ਲੋਕਾਂ ਦਾ ਸਰਿਆ ਪਿਆ, ਲੋਨ ਲੈ ਲੈਂਦੇ ਆ, ਦੇਣ ਵਾਰੀ ਇਹਨਾਂ ਦਾ ਹੋਰ ਹੀ ਮੂੰਹ ਬਣ ਜਾਂਦੇ ਆ।
ਉਹ ਸਾਹਿਬ ਜੀ, ਇਹ ਲੋਕ ਨਾ ਦੋ ਮੂੰਹੇ ਆ। ਪਹਿਲਾਂ ਗਊ ਬਣਨਗੇ, ਸਾਹਿਬ ਜੀ ਅਸੀਂ ਐਂ ਕਰਾਂਗੇ, ਅਸੀਂ ਐਂ ਕਰਾਂਗੇ, ਤੁਹਾਡੀ ਕਿਸ਼ਤ ਨਹੀਂ ਤੋੜਦੇ ਕੋਈ।
ਤੇ ਫਿਰ
ਸਾਰੀਆਂ ਕਿਸ਼ਤਾਂ ਭਰੀ ਚੱਲਾਂਗੇ, ਮੁੜ ਕੇ
ਹਿਸਾਬ ਗਲਤ ਹੈ। ਜੇ 10 ਦਿਨਾਂ ਨੂੰ ਜਾਓ ਫਿਰ ਹਿਸਾਬ ਗਲਤ ਆ।
ਹਾਂ, ਤੁਸੀਂ ਤਾਂ ਇੰਨਾ ਵਿਆਜ ਬਣਾ ਲਿਆ, ਇੰਨਾ ਵਿਆਜ ਬਣਾ ਲਿਆ।
ਹਾਂ। ਫਿਰ ਕਹਿੰਦੇ ਆ ਜਿੱਦੇ ਹੋਏ ਉਹਦੇ ਦੇਵਾਂਗੇ।
ਹਾਂ।
ਫਿਰ ਰੁਕ ਕੇ ਜਾਓ, ਕਰ ਲੋ ਕੀ ਕਰਨਾ, ਸਾਡੇ ਕੋਲ ਤਾਂ ਹੈ ਨਹੀਂ।
ਚਲੋ ਆਜੋ ਸਾਹਿਬ ਜੀ, ਨੇੜੇ ਹੀ ਆ ਘਰ ਹੁਣ ਉਹਨਾਂ ਦਾ। ਸਾਹਿਬ ਜੀ, ਆਹ ਘਰ ਆ ਉਹਨਾਂ ਦਾ।
ਆਹ ਘਰ?
ਹਾਂ, ਤੁਸੀਂ ਜਾਇਓ ਜੀ, ਮੈਂ ਤਾਂ ਉਰੇ ਖੜਦਾ।
ਯਾਰ, ਐਡਾ ਵੱਡਾ ਘਰ ਆ, ਇਹ ਲੋਨ ਕਿਉਂ ਨਹੀਂ ਮੋੜ ਰਹੇ?
ਇਹ ਬੈਠੀ ਹੋਊ ਮਾਤਾ ਅੰਦਰ ਜੀ, ਉਹਦੇ ਨਾਲ ਗੱਲ ਕਰ ਲਓ ਜਾ ਕੇ ਤੁਸੀਂ।
ਮਾਤਾ ਬੈਠੀ ਹੋ?
ਹਾਂ।
ਤੇ ਤੂੰ ਕਿਉਂ ਨਹੀਂ ਜਾਂਦਾ?
ਮੈਂ ਤਾਂ ਜੀ ਪਹਿਲਾਂ ਪੰਜ ਛੇ ਵਾਰੀ ਆ ਗਿਆ ਇਹਨਾਂ ਕੋਲੇ, ਇਹਦਾ ਗਲ ਪੈ ਜਾਂਦੇ ਆ। ਕੱਲੀ ਮਾਤਾ ਰਹਿੰਦੀ ਆ ਇੱਥੇ, ਉਹ ਕੱਲੀ ਬੁੜੀ ਆ, ਉਹਨੂੰ ਕੀ ਬੋਲ ਗਏ ਹੁਣ, ਕੀ ਕਹੀਏ ਉਹਨੂੰ, ਉਹ ਲਾਰੇ ਲਾ ਕੇ ਮੋੜ ਦਿੰਦੀ ਆ।
ਅੱਛਾ, ਕੱਲੀ ਮਾਤਾ ਰਹਿੰਦੀ ਆ?
ਹਾਂਜੀ।
ਤੇ ਹੋਰ ਕੋਈ ਨਹੀਂ ਰਹਿੰਦਾ? ਉਹਦਾ ਕੋਈ ਪਰਿਵਾਰ ਮੈਂਬਰ, ਉਹਦਾ ਹਸਬੈਂਡ, ਉਹਦੇ ਬੱਚੇ?
ਪਤਾ ਨਹੀਂ ਜੀ, ਮੈਂ ਤਾਂ ਜਿੰਨੇ ਵਾਰੀ ਆਇਆ, ਮੈਂ ਤਾਂ ਕੱਲੀ ਮਾਤਾ ਹੀ ਮਿਲੀ ਆ ਜੀ। ਪਹਿਲਾਂ ਦੂਜੇ ਸਾਹਿਬ ਆਉਂਦੇ ਹੁੰਦੇ ਸੀਗੇ, ਉਹਨਾਂ ਨਾਲ ਵੀ, ਉਹਨੂੰ ਵੀ ਕੱਲੀ ਕੋਈ ਮਿਲੀ ਆ ਉਹ।
ਕੱਲੀ ਮਿਲੀ ਆ। ਯਾਰ, ਗੱਲ ਕੀ ਆ? ਕੋਈ ਕਾਰਨ ਤਾਂ ਹੋ ਸਕਦਾ। ਅੱਜ ਆਪਾਂ ਚੱਲਦੇ ਆ, ਕੋਈ ਨਾ, ਮੇਰੇ ਨਾਲ ਚੱਲ, ਆਪਾਂ ਕਰਦੇ ਆ ਗੱਲ। ਤੂੰ ਬੇਫਿਕਰ ਹੋ ਜਾ, ਤੈਨੂੰ ਮੈਂ ਦੱਸ ਦਿੰਦਾ, ਤੇਰੇ ਤੇ ਕੋਈ ਵੀ ਗੱਲ ਨਹੀਂ ਆਉਂਦੀ, ਮੈਂ ਆਪੇ ਗੱਲ ਕਰੂੰਗਾ ਜੋ ਵੀ ਕਰਨੀ ਆ। ਆ ਜਾ।
ਚਲੋ ਜੀ, ਤੁਹਾਡੇ ਨਾਲ ਤਾਂ ਚੱਲ ਵੜਦਾ ਮੈਂ। ਲਖਵਿੰਦਰ!
ਇਹ ਤਾਂ ਬਾਹਰ ਹੀ ਨਹੀਂ ਖੋਲਦੇ।
ਇਹ ਲਖਵਿੰਦਰ ਸਿੰਘ, ਲਖਵਿੰਦਰ ਸਿੰਘ, ਇਹ ਲਖਵਿੰਦਰ ਜੀ।
ਹਾਂਜੀ।
ਆਇਆ ਸਾਹਿਬ ਜੀ।
ਤੁਸੀਂ ਤਾਂ ਕਹਿੰਦੇ ਸੀ ਕੋਈ ਮਾਤਾ, ਇਹ ਤਾਂ ਕੋਈ ਲੇਡੀਜ਼ ਆ ਗਈ ਯੰਗ।
ਅਸੀਂ ਤਾਂ ਭਾਈ ਲਖਵਿੰਦਰ ਸਿੰਘ ਦੀ ਮਾਤਾ ਨੂੰ ਮਿਲਣਾ ਸੀਗਾ।
ਮਾਤਾ ਦੀ ਤਾਂ ਜੀ ਡੈਥ ਹੋ ਗਈ, 2-3 ਮਹੀਨੇ ਹੋ ਗਏ। ਮੈਂ ਉਹਨਾਂ ਦੀ ਨੂੰਹ ਆ। ਦੱਸੋ ਕੀ ਕੰਮ ਸੀ?
ਭਾਈ ਲੋਨ ਲਿਆ ਸੀ ਉਹਨਾਂ ਨੇ 8-10 ਲੱਖ ਰੁਪਈਆ ਬੈਂਕ ਤੋਂ ਮਕਾਨ ਤੇ, ਤੇ ਦੋ ਤਿੰਨ ਕਿਸ਼ਤਾਂ ਭਰੀਆਂ, ਮੁੜ ਕੇ ਕਿਸ਼ਤ ਹੀ ਨਹੀਂ ਭਰੀ, 2 ਸਾਲ ਹੋ ਗਏ।
ਰੁਕੋ ਗੁਰਤੇਜ ਸਿੰਘ, ਮੈਂ ਸਮਝਾਉਣਾ। ਵੇਖੋ ਭਾਈ, ਤੁਹਾਡੀ ਮਾਤਾ ਨੇ ਜਿਹੜੀ ਮੰਨ ਕੇ ਚੱਲੋ ਤੁਹਾਡੀ ਸੱਸ ਹੈ ਤੇ ਤੁਹਾਡੇ ਲਖਵਿੰਦਰ ਸਿੰਘ ਜੋ ਇਹ ਘਰ ਦਾ ਮੈਂਬਰ ਹੈ, ਉਹਨਾਂ ਨੇ ਲੋਨ ਲਿਆ ਸੀ 8 ਲੱਖ ਰੁਪਏ ਦਾ ਇਹ ਘਰ ਤੇ, ਠੀਕ ਹੈ ਜੀ? ਤੇ ਉਹ ਲੋਨ ਨਹੀਂ ਭਰਿਆ, ਉਹਦਾ 2 ਲੱਖ ਰੁਪਇਆ ਵਿਆਜ ਬਣ ਗਿਆ, 10 ਲੱਖ ਹੋ ਗਿਆ ਤੁਹਾਡੇ ਕੰਨੀ। ਉਹ ਭਰ ਕਿਉਂ ਨਹੀਂ ਰਹੇ? ਕੀ ਕਾਰਨ ਹੈ? ਦੱਸੋ ਮੈਨੂੰ। ਹੁਣ ਮੈਨੂੰ ਤਾਂ ਐ ਸੀਗਾ ਵੀ ਮਾਤਾ ਵਰਗਿਆਂ ਨੇ ਲੈਤਾ ਸੀ, ਮੈਂ ਤਾਂ ਹੁਣ ਨਵਾਂ ਆਇਆ, ਮੈਂ ਤਾਂ ਰਿਕਾਰਡ ਕੱਢਿਆ ਨਾ, ਹੁਣ ਮਾਤਾ ਮਿਲਿਆ ਜਾਂ ਮੈਨੂੰ ਲਖਵਿੰਦਰ ਸਿੰਘ ਨਾਲ ਮਿਲਾਓ।
ਚਲੋ ਤੁਸੀਂ ਐਵੇਂ ਕਰੋ, ਅੰਦਰ ਆ ਜਾਓ, ਆਪਾਂ ਬੈਠ ਕੇ ਗੱਲ ਕਰਦੇ ਆਂ। ਬਾਹਰ ਤਾਂ ਗਰਮੀ ਬਹੁਤ ਆ।
ਚਲੋ। ਭਾਈ ਚਲੋ, ਬੈਠ ਕੇ ਗੱਲ ਕਰ ਲੈਂਦੇ ਆ।
ਚਲੋ ਜੀ।
ਗੁਰਤੇਜ ਸਿੰਘ।
ਜੀ ਸਾਹਿਬ।
ਤੂੰ ਤਾਂ ਕਹਿੰਦਾ ਸੀ ਉੱਥੇ ਲੇਡੀਜ਼ ਆਹੋ ਆ ਗਈ, ਬਜ਼ੁਰਗ ਆ, ਇਹ ਤਾਂ ਵਧੀਆ ਜੰਗ ਲੇਡੀਜ਼ ਆ ਗਈ।
ਉਹ ਸਾਹਿਬ ਜੀ, ਜਦੋਂ ਆਪਾਂ ਗੇਟ ਤੋਂ ਐਂਟਰ ਹੋਏ ਆ, ਉਹਨੇ ਦੱਸ ਤਾਂ ਦਿੱਤਾ ਵੀ 3-4 ਮਹੀਨੇ ਹੋ ਗਏ ਮਾਤਾ ਨੂੰ ਐਕਸਪਾਇਰ ਹੋ ਗਏ ਸੀਗੇ।
ਉਹ ਤਾਂ ਗੱਲ ਮੈਂ ਮੰਨਦਾ, ਕਈ ਵਾਰੀ ਇਹ ਲੋਕ ਨਾ ਲੋਨ ਭਰਨ ਮਾਰੇ ਉਹ ਵੀ ਐਕਸਪਾਇਰ ਕਰ ਦਿੰਦੇ ਆ, ਐ ਨਹੀਂ ਪਤਾ ਕਿੱਥੇ ਬੈਠੀ ਹੋਵੇ। ਲੋਨ ਭਰਨ ਮਾਰੀ ਤਾਂ ਨਹੀਂ ਕਿਤੇ ਭੱਜ ਗਈ?
ਨਹੀਂ ਜੀ, ਫਿਰ ਮੇਰੇ ਹਿਸਾਬ ਨਾਲ ਇਹ ਝੂਠ ਤਾਂ ਨਹੀਂ ਮਾਰਦੀ ਕੁੜੀ ਇਹ।
ਉਹ ਝੂਠ ਦਾ ਕੀ ਆ, 10 ਲੱਖ ਰੁਪਏ ਮਿੱਥੇ ਤਾਂ ਇਹ ਆਪਦਾ ਮਾਂ ਪਿਓ ਵੇਚ ਦਿੰਦੇ ਆ, ਇਹਨਾਂ ਨੇ ਤਾਂ ਕੀ ਪਤਾ ਕਿੱਥੇ ਛੱਡਿਆ ਹੋਣਾ।
ਚਲੋ ਮੰਨ ਲੈਂਦੇ ਸਾਹਿਬ।
ਆ ਲਓ ਜੀ।
ਭਾਈ ਪੈਸੇ ਭਰ ਦਿੰਦੇ, ਪਾਣੀ ਨੂੰ ਤਾਂ ਕੀ ਸੀਗਾ।
ਪੀ ਲਓ ਪਾਣੀ, ਪੀ ਲਓ ਸਾਹਿਬ ਜੀ, ਠੰਡਾ ਪਾਣੀ ਵਧੀਆ।
ਪਾਣੀ ਲੰਘਦਾ ਨਹੀਂ ਨਾ, ਤੈਨੂੰ ਪਤਾ ਜ਼ਿੰਮੇਵਾਰੀ ਬਹੁਤ ਵੱਡੀ ਆ ਆਪਣੇ ਤੇ।
ਸਾਹਿਬ ਜੀ, ਜ਼ਿੰਮੇਵਾਰੀ ਤਾਂ ਹੁੰਦੀ ਆ ਫਿਰ। ਹੁਣ ਪਹਿਲਾਂ ਜਦੋਂ ਆਪਾਂ ਹੀ ਹੱਥ ਫੜਾਈ ਬੈਠੇ ਹਾਂ, ਆਪਾਂ ਦਿੱਤਾ ਲੋਨ ਇਹਨਾਂ ਨੂੰ।
ਦੇਖੋ ਮੈਡਮ ਜੀ, ਗੱਲ ਸੁਣ, ਮੈਂ ਸਾਫ਼-ਸਾਫ਼ ਦੱਸ ਦੇਣਾ, ਠੀਕ ਹੈ ਨਾ? ਸਾਡੀ ਹੈਗੀ ਆ ਮਜਬੂਰੀ, ਸਾਨੂੰ ਉੱਪਰ ਪੂਰਾ ਪ੍ਰੈਸ਼ਰ ਪਈ ਜਾਂਦਾ ਗਾ ਵੀ ਇਹਨਾਂ ਦਾ ਲੋਨ ਕਢਵਾਉਣਾ ਹੀ ਕਢਵਾਉਣਾ, ਕਲੀਅਰ ਕਰਵਾਓ ਜਲਦੀ ਤੋਂ ਜਲਦੀ, ਨਹੀਂ ਇਹਨਾਂ ਦੀਆਂ ਕਿਸ਼ਤਾਂ ਚਾਲੂ ਕਰੋ ਜਲਦੀ ਜਲਦੀ। ਤੁਹਾਨੂੰ ਹੁਣ ਕਿਸ਼ਤਾਂ ਚਾਲੂ ਕਰਨੀਆਂ ਪੈਣਗੀਆਂ।
ਕਿਸ਼ਤਾਂ ਸਾਹਿਬ ਜੀ, ਹੁਣ ਤਾਂ ਮੇਰੇ ਕੋਲ 1 ਰੁਪਈਆ ਵੀ ਨਹੀਂ ਹੈਗਾ। ਤੁਸੀਂ ਐਵੇਂ ਕਰੋ, ਮੈਨੂੰ ਨਾ 2 ਕੁ ਮਹੀਨਿਆਂ ਦਾ ਟਾਈਮ ਦੇ ਦਿਓ, ਮੈਂ ਸਾਰਾ ਲੋਨ ਸਾਰਾ ਭਰ ਦੂੰਗੀ।
ਭਾਈ, ਜੇ ਤੁਹਾਨੂੰ ਟਾਈਮ ਹੀ ਲੈਣਾ ਹੁੰਦਾ ਤੁਸੀਂ ਪਹਿਲਾਂ, ਉਹ 3 ਮਹੀਨੇ ਹੋ ਗਏ, ਪਹਿਲਾਂ 3 ਮਹੀਨੇ ਕੋਈ ਹੋਰ ਜਬਕਦਾ ਫਿਰਿਆ ਇੱਥੇ। ਅਸੀਂ ਤਾਂ ਫਿਰ ਗੇੜੀ ਮਾਰਦੇ ਰਵਾਂਗੇ, ਤੁਹਾਡੇ ਸਿਰ ਤੇ ਤਾਂ ਨਹੀਂ ਬੈਠੇ। ਅਸੀਂ ਵੀ ਆਪਦੇ ਜਵਾਕ ਪਾਲਣੇ ਆ, ਤਨਖਾਹਾਂ ਲੈਣੀਆਂ, ਸਾਨੂੰ ਫੇਰ ਹੀ ਸਰਕਾਰ ਤਨਖਾਹ ਦੇਊਗੀ ਜੇ ਅਸੀਂ ਉਹਨਾਂ ਨੂੰ ਲੋਨ ਆਹ ਕਲੀਅਰ ਕਰਕੇ ਦੇਵਾਂਗੇ, ਉਹਨਾਂ ਨੇ ਸਾਨੂੰ ਦਿੱਤਾ ਕੰਮ ਪੂਰਾ ਕਰਕੇ ਦੇਵਾਂਗੇ। ਤੁਹਾਡਾ ਤਾਂ ਐਂ ਕਹਿ ਕੇ ਸਰ ਜਾਊਗਾ, ਖਾ ਕੇ 10 ਲੱਖ ਢਿੱਡ ਤੇ ਹੱਥ ਮਾਰ ਲਿਆ ਤੁਸੀਂ ਤਾਂ।
ਨਹੀਂ ਨਹੀਂ, ਲੋਨ ਲੈਣਾ ਵੀ ਸਾਡੀ ਕੋਈ ਮਜਬੂਰੀ ਸੀਗੀ, ਅਸੀਂ ਕਿਸੇ ਸ਼ੌਂਕ ਨਾਲ ਨਹੀਂ ਲਿਆ। ਬਸ ਤੁਸੀਂ ਮੈਨੂੰ 2 ਮਹੀਨੇ ਦਾ ਟਾਈਮ ਦੇ ਦਿਓ, ਮੈਂ ਸੱਚੀ ਕਹਿਣੀ ਆ।
ਆ ਦੇਖਣੀ ਪੱਖਣੀ ਤੋਂ ਮਜਬੂਰੀ ਤਾਂ ਭਾਈ ਤੁਹਾਡੀ ਕੋਈ ਲੱਗਦੀ ਨਹੀਂਗੀ। ਕਿਸ਼ਤਾਂ ਭਰੋ ਤੁਸੀਂ ਜਲਦੀ ਜਲਦੀ।
ਪਰ ਅੱਜ ਤਾਂ ਮੇਰੇ ਕੋਲ ਕੋਈ ਕਿਸ਼ਤ ਨਹੀਂ ਹੈਗੀ।
ਅੱਜ ਭਾਈ ਇੱਕ ਅੱਧੀ ਤਾਂ ਜਮ੍ਹਾਂ ਕਰਵਾਓ। ਆ 15,000 ਰੁਪਇਆ ਕਿਸ਼ਤ ਬਣਦੀ ਆ, ਇੱਕ ਅੱਧੀ ਜਮ੍ਹਾਂ ਕਰਵਾ ਦਿਓ, ਅਗਲੀ ਤੁਸੀਂ ਅਗਲੇ ਮਹੀਨੇ ਕਰਵਾ ਦਿਓ। ਤੁਹਾਨੂੰ ਨਾਲੇ 15 ਦਿਨਾਂ ਦਾ ਟਾਈਮ ਮਿਲ ਜਾਊਗਾ।
ਨਹੀਂ, 15 ਦਿਨਾਂ 'ਚ ਤਾਂ ਕੁਝ ਵੀ ਨਹੀਂ ਹੋਣਾ, ਮੈਨੂੰ ਘੱਟੋ ਘੱਟ 2 ਮਹੀਨੇ ਤਾਂ ਚਾਹੀਦੇ ਨੇ, ਮੈਂ ਦੋ ਕਿਸ਼ਤਾਂ ਭਰ ਦੂੰ ਇਕੱਠੀਆਂ।
ਨਹੀਂ, ਨਹੀਂ। ਭਾਈ, ਹੁਣ ਅਸੀਂ 2 ਮਹੀਨੇ ਦਾ ਟਾਈਮ ਨਹੀਂ, ਤੁਹਾਡੇ ਆਰਡਰ ਨਿਕਲੇ ਵੇ ਹੈਗੇ, 2 ਮਹੀਨੇ ਦਾ ਟਾਈਮ ਹੈ ਨਹੀਂਗਾ ਸਾਡੇ ਕੋਲੇ। ਕਿਸ਼ਤ ਭਰੋ ਤੁਸੀਂ, ਇੱਕ ਅੱਧੀ ਤਾਂ ਅੱਜ ਲੈ ਕੇ ਹੀ ਜਾਵਾਂਗੇ ਅਸੀਂ।
ਦੇਖੋ ਭਾਈ, ਗੱਲ ਸੁਣੋ, ਤੁਹਾਡੇ ਨਿਕਲੇ ਆਰਡਰ ਰਿਕਵਰੀ ਦੇ, ਉਹ ਤਾਂ ਹਜੇ ਬੇਬੇ ਨਾਲ ਮਾੜਾ ਮੋਟਾ ਸੀਗਾ ਤਾਂ ਅਸੀਂ ਉਹਨਾਂ ਨੂੰ ਰੋਕੀ ਬੈਠੇ ਆਂ ਵੀ ਖੜ੍ਹ ਜੋ ਮਹੀਨਾ 20 ਦਿਨ, ਕੀ ਇਹ ਕਿਸ਼ਤਾਂ ਭਰ ਦੇਣ, ਚਾਲੂ ਕਰ ਲੈਣ।
ਤੁਸੀਂ ਅੱਜ ਨਾ ਵਾਲਾ ਸਾਨੂੰ ਇੱਕ ਕਿਸ਼ਤ ਦੇ ਕੇ ਤੋਰੋ, ਅਗਲੀ ਕਿਸ਼ਤ ਅਗਲੇ ਮਹੀਨੇ, ਉਦੋਂ ਅਗਲੀ ਅਗਲੇ ਮਹੀਨੇ, ਕਿਹੜਾ ਕਿਸ਼ਤਾਂ ਚਾਲੂ ਕਰ ਲਓ, ਅਸੀਂ ਉਹਨਾਂ ਨੂੰ ਰੋਕ ਦਿਆਂਗੇ। ਉਹਦਾ ਭਾਈ ਜਿੰਦਾ ਚੱਕੀ ਫਿਰਦੇ ਆ ਲਾਉਣ ਨੂੰ, ਠੀਕ ਆ ਨਾ? ਤੁਹਾਡਾ 20-25 ਲੱਖ ਦਾ ਮਕਾਨ ਆ ਇਹ, ਤੇ ਜਿਹੜਾ ਇਹ ਹੁਣ ਭੰਗ ਦੇ ਭਾਣੇ ਜਾਊਗਾ 8-10 ਲੱਖ ਚ।
ਬਾਕੀ ਤਿੰਨ ਕਿਸ਼ਤਾਂ ਤੁਹਾਡੀਆਂ ਟੁੱਟੀਆਂ ਹੋਈਆਂ ਭਾਈ। 15,000 ਰੁਪਏ ਤੁਹਾਨੂੰ ਪੈ ਗਿਆ ਜੁਰਮਾਨਾ, 5000 ਇੱਕ ਕਿਸ਼ਤ ਮੰਗਰ ਜੁਰਮਾਨਾ ਪੈ ਗਿਆ, 60,000 ਰੁਪਏ ਹੈਗਾ ਤੇ 10 ਲੱਖ ਦਾ ਉੱਤੇ ਖੜਾ ਗਾ ਲੋਨ। 8 ਲੱਖ ਦਾ ਤੁਸੀਂ ਲੋਨ ਕਰਾਇਆ ਸੀ, 2 ਲੱਖ ਰੁਪਏ ਵਿਆਜ ਤੁਹਾਨੂੰ ਪਹਿਲਾਂ ਪੈ ਗਿਆ ਤੇ ਆਹ 60,000 ਉੱਤੇ ਹੋ ਗਿਆ, 10 ਲੱਖ 60,000 ਰੁਪਇਆ ਹੋ ਗਿਆ। ਐਂ ਤਾਂ ਫਿਰ ਇਹ ਵਧੀ ਜਾਣਗੇ, ਵਧੀ ਜਾਣਗੇ। ਨਹੀਂ ਭਾਈ, ਸਾਨੂੰ ਦੇ ਦਿਓ ਜਵਾਬ, ਅਸੀਂ ਆ ਮਕਾਨ ਨੂੰ ਲੱਗ ਕੇ ਜਿੰਦਾ।
ਬਸ ਤੁਸੀਂ ਮੈਨੂੰ 2 ਮਹੀਨੇ ਦਾ ਟਾਈਮ ਦੇ ਦਿਓ।
ਦੇਖ ਬੀਬਾ, 2 ਮਹੀਨੇ ਦਾ ਨਹੀਂ, ਜੇ ਟਾਈਮ ਲੈਣਾ ਹੈ।
ਇੱਕ ਮਿੰਟ ਗੁਰਤੇਜ ਸਿੰਘ। ਦੇਖੋ ਭਾਈ, 2 ਮਹੀਨਿਆਂ ਦਾ ਨਹੀਂ ਟਾਈਮ ਮਿਲੂਗਾ ਤੁਹਾਨੂੰ, 1 ਮਹੀਨੇ ਦਾ। 1 ਮਹੀਨੇ ਦੇ ਵਿੱਚ ਵਿੱਚ ਤੁਸੀਂ ਆਹ 60,000 ਰੁਪਇਆ ਕਲੀਅਰ ਕਰਨਾ ਤੇ ਉਦੋਂ ਬਾਅਦ ਤੁਹਾਡੀ ਕਿਸ਼ਤ ਜਾਣੀ ਚਾਹੀਦੀ ਹੈ ਰੈਗੂਲਰ। ਜੇ ਨਾ ਗਈ ਤਾਂ ਮੈਂ ਘਰ ਨੂੰ ਜਿੰਦਾ ਲਵਾ ਕੇ ਜਾਊਂਗਾ। ਦੇਖੋ ਭਾਈ, ਸਾਡੀ ਵੀ ਮਜਬੂਰੀ ਆ, ਅਸੀਂ ਮਜਬੂਰ ਹੋ ਕੇ ਇਹ ਗੱਲ ਕਹਿ ਰਹੇ ਆ। ਤੁਸੀਂ ਮੇਰੇ ਭੈਣਾਂ ਵਰਗੇ ਆ, ਠੀਕ ਆ ਨਾ? ਜੇ ਕੋਈ ਹੋਰ ਹੁੰਦਾ ਜਾਂ ਇੱਥੇ ਬੰਦਾ ਹੁੰਦਾ ਤਾਂ ਮੈਂ ਜਿੰਦਾ ਲਾ ਕੇ ਜਾਂਦਾ। ਦੇਖੋ, ਇੱਕ ਲੇਡੀਜ਼ ਨਾਲ ਅਸੀਂ ਧੱਕਾ ਨਹੀਂ ਕਰ ਸਕਦੇ।
ਇਹ ਤਾਂ ਭਾਈ ਮੇਰੀ ਗੱਲ ਸੁਣੋ, ਬਾਹਲੇ ਸਾਹਿਬ ਉਹ ਆ ਗਏ। ਚੱਲ ਪਹਿਲਾਂ ਤਾਂ ਨਰਮ ਸੀਗੇ, ਮੁੜ ਜਾਂਦੇ ਸੀਗੇ। ਪੰਜ ਛੇ ਤਾਂ ਮੈਂ ਹੀ ਮੁੜ ਗਿਆ, ਬੇਬੇ ਨੇ ਮੋੜਤਾ ਮੈਨੂੰ ਮਿੱਠੀਆਂ ਗੋਲੀਆਂ ਦੇ ਕੇ। ਇਹ ਤਾਂ ਬਾਹਲੇ ਗਰਮ ਸੁਭਾਅ ਦੇ ਆ ਸਾਹਿਬ।
ਚਲੋ।
ਜਾਂ ਤਾਂ ਕਿਸ਼ਤਾਂ ਚਾਲੂ ਕਰ ਲਓ, ਜਿਹੜਾ ਬਕਾਇਆ 50-60 ਹਜ਼ਾਰ ਰੁਪਇਆ ਇਹ ਭਰ ਦਿਓ, ਉਦੋਂ ਬਾਅਦ ਕਿਸ਼ਤ ਚਾਲੂ ਕਰ ਲਓ।
ਨਹੀਂ, ਤੁਸੀਂ ਮੈਨੂੰ ਆਹ ਮਹੀਨਾ ਦੇ ਦਿਓ, ਮੈਂ ਅਗਲੇ ਮਹੀਨੇ 60,000 ਭਰ ਦੂੰਗੀ।
ਮੈਂ ਇੱਕ ਮਹੀਨੇ ਦਾ ਟਾਈਮ ਆ ਭਾਈ ਤੁਹਾਡੇ ਕੋਲੇ।
ਹਾਂਜੀ ਹਾਂਜੀ, ਤੁਸੀਂ ਜਮਾ ਟੈਨਸ਼ਨ ਫ੍ਰੀ ਰਹੋ।
22 ਤਰੀਕ ਹੋ ਗਈ ਅੱਜ, ਅਗਲੀ 22 ਤਰੀਕ ਤੱਕ ਤੁਹਾਡੇ ਕੋਲੇ ਟਾਈਮ ਹੈ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਤੁਸੀਂ ਮੈਨੂੰ ਇੱਕ ਮਹੀਨਾ ਦਾ ਦਿੱਤਾ। ਮੈਂ ਹੁਣ ਲੋਨ ਦੁਬਾਰਾ ਸਟਾਰਟ ਕਰ ਦੂੰਗੀ। ਚਲੋ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਂਦੀ ਹਾਂ।
ਬਸ ਬਸ ਭਾਈ, ਚਾਹ ਦੀ ਕੋਈ ਲੋੜ ਨਹੀਂ, ਆਹ ਕਿਸ਼ਤਾਂ ਚਾਲੂ ਕਰ ਦਿਓ।
ਇਹੀ ਹੈ ਸਾਡੇ ਵਾਸਤੇ।
ਹਾਂ, ਇੱਕ ਮਹੀਨੇ ਨੂੰ ਅਸੀਂ ਦੁਬਾਰਾ ਆਵਾਂਗੇ, ਨਹੀਂ ਫਿਰ ਉੱਥੇ ਜਿੰਦਾ ਹੀ ਲਾ ਕੇ ਜਾਵਾਂਗੇ, ਠੀਕ ਹੈ ਨਾ?
ਹਾਂਜੀ।
ਚਲੋ ਗੁਰਤੇਜ ਸਿੰਘ।
ਚਲੋ ਸਾਹਿਬ ਜੀ।
ਕਿਵੇਂ ਗੁਰਤੇਜ ਸਿੰਘ, ਹੈਗਾ ਯਕੀਨ ਵੀ ਇੱਕ ਮਹੀਨੇ ਨੂੰ ਭਰ ਦੇਣਗੇ ਇਹ?
ਮੈਨੂੰ ਤਾਂ ਨਹੀਂ ਲੱਗਦਾ ਸਾਹਿਬ ਜੀ ਵੀ ਭਰ ਦੇਣਗੇ ਇੱਕ ਮਹੀਨੇ ਨੂੰ।
ਫਿਰ ਹੁਣ ਕਿਵੇਂ ਕਰੀਏ?
ਚਲੋ ਆਪਾਂ ਮਹੀਨੇ ਨੂੰ ਗੇੜਾ ਮਾਰ ਲਾਂਗੇ ਫਿਰ।
ਮਹੀਨੇ
ਦੁਬਾਰੇ ਆ ਜਾਂਗੇ।
ਚੱਲ ਦੇਖਦੇ ਆ ਫਿਰ, ਇੱਕ ਮਹੀਨੇ ਦਾ ਤਾਂ ਟਾਈਮ ਦੇਣ ਦਾ ਆਪਣਾ ਹੱਕ ਸੀਗਾ, ਹਨਾ?
ਹਾਂ, ਇਹ ਤਾਂ ਹੈਗਾ ਹੀ ਹੈ ਜੀ, ਸਰਕਾਰ ਦਾ ਇੱਕ ਮਹੀਨੇ ਦਾ ਟਾਈਮ ਦਿੰਦੀ ਹੈ ਸਰਕਾਰ।
ਸਰਕਾਰ ਨੇ ਆਪਾਂ ਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ।
ਹਾਂ।
ਤੇ ਉਹ ਆਪਾਂ ਇਹਨਾਂ ਨੂੰ ਦੇਣਾ ਸੀਗਾ।
ਉਹ ਦੇਤਾ।
ਇਹ ਤੋਂ ਬਾਅਦ ਆਪਾਂ ਇਹਨਾਂ ਨੂੰ ਬਖਸ਼ਣਾ ਨਹੀਂ ਫਿਰ।
ਨਾ, ਉਹ ਤੋਂ ਬਾਅਦ ਜਿੰਦਾ ਲਾਵਾਂਗੇ ਜੀ।
ਬਸ ਠੀਕ ਆ।
ਹਾਂਜੀ।
ਕੀ ਮਜਬੂਰੀ ਆ ਭਾਈ? ਇਹੋ ਜਿਹੀ ਕਿਹੜੀ ਮਜਬੂਰੀ ਆ ਜਿਹੜਾ ਤੁਸੀਂ 10 ਲੱਖ ਦਾ ਲੋਨ ਲੈ ਕੇ ਢਿੱਡ ਤੇ ਹੱਥ ਮਾਰ ਲਿਆ? ਹੁਣ ਤੁਸੀਂ ਭਰਨ ਦਾ ਨਾਂ ਨਹੀਂ ਲੈ ਰਹੇ। ਕੋਈ ਕੰਮ ਤਾਂ ਚਲਾਇਆ ਹੋਊ, ਕੋਈ ਬਿਜ਼ਨਸ ਚਲਾਇਆ ਹੋਊ, ਕੋਈ ਫਾਰਮ ਖੋਲ੍ਹਿਆ ਹੋਊ।
ਹੁਣ ਮਜਬੂਰੀਆਂ ਪਰਖੀ ਜਾਂਦੇ ਹੋ।
ਨਹੀਂ ਨਹੀਂ ਸਰ ਜੀ, ਤੁਸੀਂ ਨਾ ਘਰ ਨੂੰ ਜਿੰਦਾ ਨਾ ਲਾਇਓ। ਮੈਂ ਇਕੱਲੀ ਜਾਣੀ ਜਾਊਂਗੀ ਵੀ ਕਿੱਥੇ? ਮੇਰੀ ਬਹੁਤ ਵੱਡੀ ਮਜਬੂਰੀ ਆ, ਮੈਂ ਤੁਹਾਨੂੰ ਦੱਸਦੀ ਹਾਂ ਸਾਰੀ ਗੱਲ।
ਕੀ ਮਜਬੂਰੀ ਆ ਭਾਈ? ਇਹੋ ਜਿਹੀ ਕਿਹੜੀ ਮਜਬੂਰੀ ਆ ਜਿਹੜਾ ਤੁਸੀਂ 10 ਲੱਖ ਦਾ ਲੋਨ ਲੈ ਕੇ ਢਿੱਡ ਤੇ ਹੱਥ ਮਾਰ ਲਿਆ? ਹੁਣ ਤੁਸੀਂ ਭਰਨ ਦਾ ਨਾਂ ਨਹੀਂ ਲੈ ਰਹੇ। ਕੋਈ ਕੰਮ ਤਾਂ ਚਲਾਇਆ ਹੋਊ, ਕੋਈ ਬਿਜ਼ਨਸ ਚਲਾਇਆ ਹੋਊ, ਕੋਈ ਫਾਰਮ ਖੋਲਿਆ ਹੋਊ।
ਹੁਣ ਮਜਬੂਰੀਆਂ ਪਰਖੀ ਜਾਂਦੇ ਹੋ।
ਸਰ ਜੀ, ਤੁਹਾਨੂੰ ਨਾ ਮੈਂ ਦੱਸਦੀ ਹਾਂ।
ਹਾਂ ਹਾਂ, ਦੱਸੋ ਭਾਈ, ਕੀ ਮਜਬੂਰੀ ਆ?
ਹਾਂਜੀ, ਮੈਂ ਦੱਸਦੀ ਹਾਂ। ਮੈਂ ਨਾ ਤੁਹਾਨੂੰ ਝੂਠ ਬੋਲਿਆ ਸੀ ਵੀ ਮੇਰੀ ਸੱਸ ਦੀ ਡੈਥ ਹੋ ਗਈ। ਉਹ ਮੇਰੀ ਸੱਸ ਨਹੀਂ, ਮੇਰੀ ਮਾਂ ਸੀ। ਬਸ ਮੈਂ ਕਿਸੇ ਦੇ ਧੋਖੇ 'ਚ ਆ ਕੇ ਲਵ ਮੈਰਿਜ ਕਰਵਾ ਬੈਠੀ ਤੇ ਉਹਨੇ ਮੇਰੀ ਮੰਮੀ ਦੇ ਘਰ ਤੇ ਲੋਨ ਲੈ ਲਿਆ। ਸਾਨੂੰ ਕਹਿੰਦਾ ਮੈਂ ਬਾਹਰ ਜਾਣਾ। ਸਾਨੂੰ ਯਕੀਨ ਹੀ ਉਸ ਬੰਦੇ ਤੇ ਇੰਨਾ ਸੀਗਾ ਵੀ ਚੱਲ ਕੋਈ ਨਾ, ਇਹਨੂੰ ਕਰ ਲੈਣ ਦੇ ਆਪਦਾ ਸ਼ੌਂਕ ਪੂਰਾ। ਜਦੋਂ ਦੇ ਉਹ ਬਾਹਰ ਗਏ ਨੇ, ਮੁੜ ਕੇ ਉਹਨਾਂ ਨੇ ਮੇਰਾ ਨੰਬਰ ਹੀ ਬਲੌਕ ਕਰਤਾ। ਕਦੇ ਗੱਲ ਹੀ ਨਹੀਂ ਹੋਈ। ਦੋ ਚਾਰ ਕਿਸ਼ਤਾਂ ਭਰੀਆਂ, ਉਹ ਤੋਂ ਬਾਅਦ ਬਸ ਮੇਰਾ ਫੋਨ ਹੀ ਨਹੀਂ ਚੱਕਦੇ। ਮੈਨੂੰ ਤਾਂ ਖੁਦ ਨੂੰ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ ਕੀ ਨਾ। ਉੱਤੋਂ ਮੇਰੀ ਮੰਮੀ ਵੀ ਨਹੀਂ ਇਹ ਦੁਨੀਆ 'ਚ ਰਹੀ।
ਅੱਛਾ, ਲੋਨ ਲੈ ਲਿਆ, ਲੋਨ ਹੁਣ ਭਾਈ ਭਰ ਕਿਉਂ ਨਹੀਂ ਰਿਹਾ? ਉਹ ਤਾਂ ਗੱਲ ਭਾਈ ਮੈਂ ਤੁਹਾਡੀ ਮੰਨਦਾ, ਪਰ ਲੋਨ ਸੋ ਤੁਹਾਡੀ ਮਦਰ ਦੇ ਨਾਂ ਤੇ ਸੀਗਾ। ਇਹ ਘਰ ਵੀ ਹੁਣ ਮੰਨ ਕੇ ਚੱਲੋ ਤੁਹਾਡਾ ਹੀ ਹੋਇਆ, ਲੋਨ ਤਾਂ ਤੁਹਾਨੂੰ ਭਰਨਾ ਪਊ, ਨਹੀਂ ਤੁਹਾਡੇ ਘਰ ਨੂੰ ਜਿੰਦਾ ਲੱਗੂਗਾ ਇਹ।
ਪਰ ਮੈਂ ਲੋਨ ਕਿਵੇਂ ਭਰੂੰਗੀ? ਮੇਰੇ ਕੋਲ ਤਾਂ ਹੁਣ ਘਰ ਵੀ ਆਪਣਾ ਨਹੀਂ ਰਿਹਾ। ਮੈਂ ਤਾਂ ਕੋਈ ਕੰਮ ਵੀ ਨਹੀਂ ਕਰਦੀ। ਤੁਹਾਨੂੰ ਪਤਾ, ਕਈ ਵਾਰੀ ਤਾਂ ਮੈਂ ਭੁੱਖੀ ਸੌਂ ਜਾਂਦੀ ਹਾਂ, ਇੱਕ ਟਾਈਮ ਰੋਟੀ ਵੀ ਨਹੀਂ ਨਸੀਬ ਹੁੰਦੀ। ਮੈਂ ਲੋਨ ਕਿਵੇਂ ਭਰੂੰਗੀ? ਜੇ ਉਹ ਬੰਦਾ ਮੇਰਾ ਇੱਕ ਵਾਰੀ ਫੋਨ ਚੱਕ ਲੇ, ਕੀ ਪਤਾ ਉਹ ਮੰਨ ਹੀ ਜਾਵੇ, ਮੈਂ ਉਹਦੀਆਂ ਮਿੰਨਤਾਂ ਕਰਕੇ ਦੇਖ
ਭਾਈ ਗੱਲ ਸੁਣ, ਉਹਦੇ ਨਾਲ ਤੇਰੀ ਗੱਲ ਤਾਂ ਹੁੰਦੀ ਹੋਣੀ ਆ ਫੋਨ ਤੇ?
ਉਹਨੇ ਤਾਂ ਜੀ ਮੇਰਾ ਨੰਬਰ ਹੀ ਬਲੌਕ ਕੀਤਾ ਹੋਇਆ।
ਬਲੌਕ ਕੀਤਾ ਹੋਇਆ?
ਹਾਂਜੀ।
ਕਿੱਡਾ ਘਟੀਆ ਬੰਦਾ ਯਾਰ ਗੁਰਤੇਜ ਸਿਆਂ ਇਹ।
ਤੁਸੀਂ ਐ ਕਰੋ ਸਾਹਿਬ ਜੀ, ਇਹਨੂੰ ਕਹੋ ਕੁੜੀ ਨੂੰ ਫੋਨ ਲਾਓ ਉਹਨੂੰ।
ਤੁਸੀਂ ਫੋਨ ਲਾ ਕੇ ਵੇਖੋ ਇੱਕ ਵਾਰੀ ਉਹਨੂੰ।
ਹਾਂਜੀ। ਨਹੀਂ, ਇੱਧਰੋਂ ਤਾਂ ਨੰਬਰ ਹੀ ਬਲੌਕ ਆ। ਮੈਂ ਤੁਹਾਨੂੰ ਨੰਬਰ ਦੇ
ਤੁਸੀਂ ਭਾਈ ਲਾ ਕੇ ਤਾਂ ਦੇਖੋ ਮੇਰੇ ਸਾਹਮਣੇ, ਸਾਨੂੰ ਵੀ ਯਕੀਨ ਆਵੇ ਕਿਸੇ ਗੱਲ ਦਾ, ਤੁਹਾਡੇ ਤੇ ਯਕੀਨ ਕਰੀਏ ਅਸੀਂ।
ਆਹ ਦੇਖ ਲਓ ਤੇ ਬਲੌਕ ਆ ਨਾ।
ਇਹ ਉਹਦਾ ਨੰਬਰ ਹੈ?
ਹਾਂਜੀ।
ਇਹ ਤਾਂ ਕੱਟੀ ਜਾਂਦਾ ਮੂਹਰੋਂ। ਭਾਈ ਮੈਨੂੰ ਦੇ ਇਹਦਾ ਨੰਬਰ।
ਹਾਂ, ਇਹੀ ਨੰਬਰ ਹੈ, ਤੁਸੀਂ ਲਾ ਲਓ।
ਹਾਂ ਹਾਂ ਮੈਡਮ, ਮੈਂ ਨੋਟ ਕਰਦਾ ਇਹਦਾ ਨੰਬਰ। ਹੈਲੋ, ਹੈਲੋ।
ਹੈਲੋ।
ਹਾਂਜੀ, ਲਖਵਿੰਦਰ ਸਿੰਘ ਜੀ ਬੋਲਦੇ ਹੋ?
ਹਾਂਜੀ ਹਾਂਜੀ ਭਾਜੀ, ਕੌਣ ਹੈ?
ਅੱਛਾ, ਭਾਈ ਸਾਹਿਬ, ਅਸੀਂ ਨਾ ਲਾਟਰੀ ਵਾਲੇ ਕੰਪਨੀ ਚੋਂ ਬੋਲਦੇ ਆ। ਤੁਹਾਡੀ ਨਾ ਲਾਟਰੀ ਨਿਕਲੀ ਆ 1 ਕਰੋੜ ਦੀ, ਤੁਹਾਡੀ ਮਿਸਿਜ ਨੇ ਪਾਈ ਸੀਗੀ ਲਾਟਰੀ।
ਕਿੱਥੋਂ ਬੋਲ ਰਹੇ ਹੋ ਭਾਜੀ?
ਅਸੀਂ ਭਰਾ ਜੀ ਰਾਮਪੁਰਾ ਫੂਲ ਤੋਂ ਬੋਲ ਰਹੇ ਆ। ਤੁਹਾਡੀ ਵਾਈਫ ਨੇ 1 ਕਰੋੜ ਰੁਪਏ ਦੀ ਲਾਟਰੀ ਪਾਈ ਸੀਗੀ, ਉਹ ਉਹਨਾਂ ਨੂੰ ਨਿਕਲ ਆਈ ਆ ਤੇ 3-4 ਮਹੀਨੇ ਹੋ ਗਏ, ਉਹਨਾਂ ਦੇ ਖਾਤੇ 'ਚ ਕੋਈ ਦੇਣ ਲੈਣ ਨਹੀਂ ਹੋ ਰਿਹਾ। ਅਸੀਂ ਪੈਸੇ ਟ੍ਰਾਂਸਫਰ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਉਹ ਹੋ ਨਹੀਂ ਰਹੇ। ਐਕਚੁਅਲੀ ਉਹਨਾਂ ਦੇ ਅਕਾਊਂਟ 'ਚ ਘੱਟੋ ਘੱਟ 10 ਲੱਖ ਰੁਪਏ ਦੀ ਐਂਟਰੀ ਹੋਣਾ ਜ਼ਰੂਰੀ ਸੀਗਾ।
ਓਹੋ, ਮੈਨੂੰ ਐਂ ਲੱਗਦਾ ਨਾ ਫਿਰ ਉਹ ਜਿਹੜੇ ਮੇਰੇ ਵਾਈਫ ਨੇ ਨਾ, ਉਹ ਮਤਲਬ ਘੱਟ ਗੌਰ ਕਰਦੇ ਨੇ। ਚਲੋ ਫਿਰ ਭਾਜੀ ਐਂ ਕਰੋ, ਤੁਸੀਂ ਮੇਰੇ ਅਕਾਊਂਟ 'ਚ ਹੀ ਪਾ ਲਓ, ਠੀਕ ਆ?
ਤੁਹਾਡੇ ਅਕਾਊਂਟ 'ਚ ਨਹੀਂ ਉਹ ਪੈਣੇ, ਉਹਨਾਂ ਦੇ ਨਾਂ ਤੇ ਲਾਟਰੀ ਸੀਗੀ, ਉਹਨਾਂ ਦੇ ਅਕਾਊਂਟ 'ਚ ਘੱਟੋ ਘੱਟ 10 ਲੱਖ ਰੁਪਏ ਹੋਣਾ ਚਾਹੀਦਾ।
ਅੱਛਾ, ਤੇ ਫਿਰ ਭਾਜੀ ਐਵੇਂ ਕਰੋ, ਥੋੜਾ ਨਾ ਬਿਜੀ ਸੀਗਾ, ਮੈਂ ਕਰਦਾ ਜੀ ਤੁਹਾਨੂੰ 10 ਮਿੰਟਾਂ ਤੱਕ।
ਓਕੇ ਓਕੇ, ਕੋਈ ਗੱਲ ਨਹੀਂ, ਕਰ ਲਿਓ, ਬਟ ਜ਼ਰੂਰੀ ਆ, ਨਹੀਂ ਇਹ ਪੈਸੇ ਤੁਹਾਨੂੰ ਮਿਲਣੇ ਨਹੀਂ, ਤੁਹਾਡੇ ਕੋਲੇ 1 ਘੰਟੇ ਦਾ ਟਾਈਮ ਆ।
ਹਾਂਜੀ। ਨਾ ਨਾ ਭਾਜੀ। ਲੈ ਲੈ ਭਾਜੀ, ਗੱਲਾਂ ਕੈਸੀ ਕਰਦੇ ਹੋ, ਆਪਣੇ ਪੈਸੇ ਆਪਾਂ ਨੂੰ ਮਿਲਣ। ਮੈਂ ਕਰਦਾ ਭਾਜੀ, ਬਸ 10 ਮਿੰਟ ਦਿਓ ਜੀ ਮੈਨੂੰ।
ਓਕੇ ਓਕੇ, ਤੁਸੀਂ ਕਰ ਲਿਓ, ਠੀਕ ਆ।
ਓਕੇ ਭਾਜੀ, ਓਕੇ।
ਓਕੇ ਓਕੇ, ਤੁਹਾਡੇ ਵਾਈਫ ਸਾਡੇ ਕੋਲ ਹੀ ਬੈਠੇ ਆ।
ਹਾਂਜੀ ਹਾਂਜੀ ਹਾਂਜੀ।
ਓਕੇ। ਲਓ ਮੈਡਮ, ਆਇਆ ਲੈ ਜਾਲ 'ਚ, ਕਿਉਂਕਿ ਲਾਲਚ ਬੁਰੀ ਬਲਾ ਹੈ, ਕਿਸੇ ਨੇ ਸੱਚ ਕਿਹਾ। ਸ਼ਾਇਦ ਮੈਨੂੰ ਲੱਗਦਾ ਵੀ ਸੋਨੂੰ ਕਾਲ ਕਰੂਗਾ ਉਹ।
ਹਾਂ, ਜੇ ਮੈਨੂੰ ਕਾਲ ਕਰ ਲੈਣ।
ਆ ਕਾਲ ਆ ਰਹੀ ਹੈ ਤੁਹਾਨੂੰ।
ਮੇਰਾ ਤਾਂ ਜੀ ਕਰਦਾ ਨਾ ਮੈਨੂੰ ਗਾਲਾਂ ਕੱਢਦਾ।
ਮੈਡਮ ਗੱਲ ਸੁਣੋ, ਇਹਦਾ ਫੋਨ ਚੱਕਣ ਤੋਂ ਪਹਿਲਾਂ ਮੇਰੀ ਇੱਕ ਗੱਲ ਤੇ ਜ਼ਰੂਰ ਧਿਆਨ ਦਿਓ। ਇਹਨੂੰ ਕੁਛ ਨਹੀਂ ਦੱਸਣਾ। ਜੋ ਮੈਂ ਕਿਹਾ ਕਿ ਹਾਂਜੀ ਪਾਈ ਸੀਗੀ ਲਾਟਰੀ, ਲਾਟਰੀ ਪਾਈ ਸੀਗੀ 1000 ਰੁਪਏ ਦੀ, ਠੀਕ ਹੈ, ਉਹ ਨਿਕਲ ਆਈ ਆ, ਉਹਦੇ 'ਚ 1 ਕਰੋੜ ਰੁਪਏ ਤੁਹਾਨੂੰ ਮਿਲਣਾ। ਇਹ ਤੁਸੀਂ ਝੂਠ ਬੋਲਣਾ, ਨਹੀਂ ਤੁਹਾਡੇ ਘਰ ਨੂੰ ਲੋਕ ਲੱਗ ਜਾਊਗਾ। ਲੋਕ ਲਾ ਕੇ ਤੁਹਾਡੇ ਕੋਲੇ ਕੋਈ ਵੀ ਰਹਿਣ ਦੀ ਜਗ੍ਹਾ ਨਹੀਂ ਮਿਲਣੀ। ਤੇ ਇਹ ਹੁਣ ਆਪਦੇ ਘਰ ਨੂੰ, ਆਪਦੀ ਮਾਂ ਦੀ ਨਿਸ਼ਾਨੀ ਨੂੰ ਤੁਸੀਂ ਬਚਾ ਸਕਦੇ ਹੋ, ਠੀਕ ਹੈ ਨਾ? ਤੇ ਬਾਕੀ ਤੁਹਾਡੇ ਤੇ ਡਿਪੈਂਡ ਕਰਦਾ ਹੁਣ ਉਹਨੂੰ ਹਾਂ ਕਰਨੀ ਹੈ ਨਾ। ਜਿਵੇਂ ਅਸੀਂ ਗੇਮ ਖੇਡੀ ਆ, ਤੁਸੀਂ ਉਵੇਂ ਉਹਨੂੰ ਕਹਿਣਾ ਕਿ ਹਾਂਜੀ ਨਿਕਲੀ ਆ 10 ਲੱਖ ਦੇ ਆਪਦੀ ਲਾਟਰੀ, 10 ਲੱਖ ਰੁਪਇਆ ਪਹਿਲਾਂ ਅਕਾਊਂਟ 'ਚ ਹੋਣਾ ਜ਼ਰੂਰੀ ਆ, 1 ਕਰੋੜ ਰੁਪਇਆ ਫੇਰ ਆਪਣੇ ਖਾਤੇ 'ਚ ਆਊਗਾ, ਤਾਂ ਕਿ ਖਾਤਾ ਵੱਡਾ ਕਰ ਸਕੀਏ। ਐਡੀ ਰਕਮ ਆਪਣੇ ਤੁਹਾਡੇ ਖਾਤੇ 'ਚ ਅਸੀਂ ਪਾ ਨਹੀਂ ਸਕਦੇ। ਇਹ ਚੀਜ਼ ਉਹਨੂੰ ਕਹਿਣੀ ਆ। ਹੁਣ ਤੁਸੀਂ ਉਹਦੀ ਕਾਲ ਚੱਕ ਸਕਦੇ ਹੋ।
ਹਮ, ਹੈਲੋ।
ਹੈਲੋ।
ਕਿਵੇਂ ਹੋ?
ਠੀਕ ਆ।
ਬੋਲੋ।
ਹਾਂ ਹਾਂ ਹਾਂ।
ਫੋਨ ਕਿਵੇਂ ਕੀਤਾ ਤੁਸੀਂ?
ਉਹ ਮੈਂ ਐਵੇਂ ਕਹਿੰਦਾ ਸੀਗਾ, ਆਪਾਂ ਕੋਈ ਲਾਟਰੀ ਪਾਈ ਸੀ ਪਹਿਲਾਂ?
ਹਾਂਜੀ, ਪਾਈ ਸੀਗੀ 1000 ਕੁ ਰੁਪਏ ਦੀ। ਮੈਨੂੰ ਨਹੀਂ ਪਤਾ ਸੀ ਵੀ ਇਹ ਨਿਕਲ ਜੂਗੀ, ਨਿਕਲ ਗਈ ਲਾਟਰੀ ਤਾਂ ਆਪਣੀ।
ਅੱਛਾ, ਲਾਟਰੀ ਨਿਕਲੀ ਹੈ ਹੁਣ।
ਹੂੰ।
ਉਹ ਐਵੇਂ ਸੀ ਨਾ, ਪਹਿਲਾਂ ਥੋੜਾ ਮੈਂ ਕੰਮ 'ਚ ਬਿਜੀ ਸੀ, ਮੈਂ ਤਾਂ ਨਹੀਂ ਤੈਨੂੰ ਫੋਨ ਕੀਤਾ ਕਦੇ। ਪਹਿਲਾਂ ਥੋੜਾ ਬਿਜੀ ਰਹਿੰਦਾ ਸੀਗਾ ਮੈਂ।
ਅੱਛਾ, ਚਲੋ ਕੋਈ ਗੱਲ ਨਹੀਂ, ਹੁਣ ਤਾਂ ਫ੍ਰੀ ਹੋ?
ਕਿਵੇਂ? ਹਾਂ, ਠੀਕ ਆ ਹੁਣ।
ਹੂੰ।
ਚਲ ਠੀਕ ਆ। ਤੇ ਉਹ ਫਿਰ ਕੀ ਕਹਿੰਦੇ ਵੀ ਹੁਣ ਮਤਲਬ ਪੈਸੇ ਮਿਲਣੇ ਨਹੀਂ ਐਵੇਂ?
ਪੈਸੇ ਪਾਈ ਤਾਂ ਸੀ ਲੋਟਰੀ, ਮੈਂ ਹੀ ਕਹਿੰਦੀ ਆਪਾਂ ਨੂੰ ਤਾਂ ਕੋਈ ਫਾਇਦਾ ਹੀ ਨਹੀਂ ਹੋਇਆ। ਉਹ ਕਹਿੰਦੇ 10 ਲੱਖ ਰੁਪਇਆ ਹੋਣਾ ਚਾਹੀਦਾ ਖਾਤੇ 'ਚ। ਹੁਣ ਮੇਰੇ ਖਾਤੇ 'ਚ ਤਾਂ 10 ਰੁਪਈਏ ਵੀ ਨਹੀਂ ਹੈਗੇ।
ਲੈ ਲੈ ਲੈ, ਅੱਗੇ 10 ਰੁਪਏ ਨਹੀਂ ਹੈਗੇ। ਮੈਂ ਕਾਹਦੇ ਲਈ ਆ? ਮੇਰੇ ਕੋਲ ਤਾਂ ਹੈਗੇ ਆ ਨਾ। ਉਹਨਾਂ ਮੈਂ ਜੇ ਨਾ ਵੀ ਹੋਏ, ਮੈਂ ਇੱਧਰ ਉੱਧਰ ਕਰ ਲੂੰਗਾ। ਉਹ ਨਾਲੇ ਤੇਰੇ ਲਈ ਮੈਂ ਕੀਤਾ ਕੀ ਨਹੀਂ ਹੈਗਾ? ਇੱਕ ਕੰਮ ਹੋਰ ਸਹੀ, ਇਹ ਰੁਪਈਆਂ ਦਾ ਵੀ ਹੱਲ ਕਰ ਲੂੰਗਾ। ਤੂੰ ਟੈਨਸ਼ਨ ਨਾ ਲੈ, ਪੈਸੇ ਮੇਰੇ ਖਾਤੇ 'ਚ ਹੀ ਪਵਾਵਾਂਗੇ ਆਪਾਂ, ਚੰਗਾ?
ਹਾਂ ਹਾਂ, ਐਵੇਂ ਹੀ ਕਰਾਂਗੇ।
ਹਾਂ।
ਬਸ ਆਪਾਂ ਇੱਕ ਵਾਰੀ 10 ਲੱਖ ਭਰ ਕੇ ਇੱਧਰ ਟ੍ਰਾਂਸਫਰ ਹੋ ਜਾਣ ਪੈਸੇ, ਨਾਲ ਦੀ ਨਾਲ ਮੈਂ ਤੁਹਾਡੇ ਖਾਤੇ 'ਚ ਪਾ ਦੂੰਗੀ, ਠੀਕ ਹੈ?
ਉਹ ਭਾਜੀ ਨਾਲ ਗੱਲ ਹੋਈ ਸੀ, ਤੁਹਾਡੇ ਕੋਲ ਨੇ ਉਹ?
ਹਾਂ ਹਾਂ, ਬਾਈ ਹੁਣੀ ਮੇਰੇ ਕੋਲ ਹੀ ਨੇ।
ਅੱਛਾ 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 ਅੱਛਾ, ਤੇ ਫਿਰ ਕੋਈ ਨਾ, ਫਿਰ ਮੇਰੇ ਅਕਾਊਂਟ 'ਚ ਪਵਾਵਾਂਗੇ, ਚੰਗਾ?
ਹਾਂਜੀ।
ਚਲੋ ਮੈਂ ਗੱਲ ਕਰਕੇ ਦੇਖ ਲੈਂਦੀ ਹਾਂ।
ਹਾਂ ਚਲੋ, ਜੇ ਮੈਨੂੰ ਟਾਈਮ ਲੱਗਿਆ ਮੈਂ ਕਰੂੰਗਾ ਕਾਲ, ਠੀਕ ਆ?
ਹਾਂਜੀ, ਫਿਰ ਤੁਸੀਂ ਪੈਸੇ ਕਦੋਂ ਕੁ ਪਾ ਦੋਗੇ?
ਓਕੇ। ਪੈਸੇ ਬਸ ਆ ਮੈਂ ਗੱਲ ਕਰਦਾ, ਸ਼ਾਮ ਤੱਕ ਤੁਹਾਨੂੰ ਕਲੀਅਰ ਕਰਦਾ, ਹੋ ਸਕਦਾ ਤਾਂ ਸ਼ਾਮ ਨੂੰ ਪਵਾ ਦਾਂ, ਕੱਲ੍ਹ ਤੱਕ ਹੋ ਜਾਣਗੇ।
ਪਰ ਉਹ ਤਾਂ ਕਹਿੰਦੇ ਸੀਗੇ ਵੀ ਜਿੰਨਾ ਜਲਦੀ ਹੋ ਸਕਦਾ, ਵੀ ਜੇ ਤੁਸੀਂ ਹੁਣੀ ਪੈਸੇ ਪਵਾ ਦੋ ਤਾਂ ਚੰਗੀ ਗੱਲ ਆ, ਵੀ ਨਹੀਂ ਤਾਂ ਨਾ ਇਹ ਪਿੱਛੇ ਮੁੜ ਜਾਂਦੇ ਹੁੰਦੇ ਨੇ ਪੈਸੇ।
ਨਹੀਂ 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 ਨਹੀਂ, ਪਿੱਛੇ ਨਹੀਂ ਮੁੜਨਾ। ਭਾਜੀ ਨੂੰ ਕਹੋ ਘੰਟੇ ਵਿੱਚ ਪੈਸੇ ਆਏ ਲਓ, ਘੰਟਾ ਕਾਹਦਾ, ਅੱਧੇ ਘੰਟੇ ਚ ਆਏ ਲਓ।
ਚਲੋ ਚੰਗਾ, ਨਾਲੇ ਬਾਕੀ ਸਾਰੇ ਪੈਸੇ ਤਾਂ ਤੁਹਾਡੇ ਹੀ ਆ, ਕਿਤੇ ਥੋੜ੍ਹੀ ਰਕਮ 1 ਕਰੋੜ ਰੁਪਈਆ।
ਹਾਂ, ਮੇਰੇ ਨਹੀਂ, ਆਪਣੇ ਆ।
ਨਹੀਂ, ਮੈਂ ਕੀ ਕਰਨਾ ਪੈਸਿਆਂ ਦਾ। ਚਲੋ ਤੁਸੀਂ ਜਲਦੀ ਜਲਦੀ ਨਾ 10 ਲੱਖ ਦਾ ਇੰਤਜ਼ਾਮ ਕਰ ਦਿਓ।
ਹੋਇਆ ਸਮਝ ਲਈ ਤਾਂ। ਚੱਲ ਠੀਕ ਆ, ਮੈਂ ਰੱਖਦਾ, ਚੰਗਾ।
ਓਕੇ।
ਓਕੇ।
ਕਿੱਡਾ ਲਾਲਚੀ ਬੰਦਾ ਨਿਕਲਿਆ, ਅੱਜ ਵੀ ਉਹਨੂੰ ਪੈਸਿਆਂ ਨਾਲ ਹੀ ਪਿਆਰ ਆ। ਚਲੋ ਜਿਵੇਂ ਮਰਜ਼ੀ ਆ, ਕਮ ਸੇ ਕਮ ਮੇਰੀ ਮਾਂ ਦੀ ਨਿਸ਼ਾਨੀ ਤਾਂ ਬਚੀ।
ਮੈਡਮ ਵੇਖੋ ਜੀ, ਤੁਹਾਡਾ ਘਰ ਬਚ ਜਾਊਗਾ, ਉਹ ਬੰਦੇ ਤੋਂ ਸਾਡੇ ਪੈਸੇ ਨਿਕਲ ਆਉਣਗੇ। ਅਸੀਂ ਵੀ ਮਜਬੂਰ ਆ। ਤੁਸੀਂ ਜਦੋਂ ਸਾਰੀ ਆਪਦੀ ਮਜਬੂਰੀ ਦੱਸੀ ਨਾ, ਇਹੀ ਕਾਰਨ ਅਸੀਂ ਇਹ ਗੇਮ ਖੇਡ ਰਹੇ ਆ। ਆ ਮੈਨੂੰ ਲੱਗਦਾ ਤੁਹਾਡਾ ਫੋਨ, ਮੈਨੂੰ ਲੱਗਦਾ ਅਕਾਊਂਟ 'ਚ ਤੁਹਾਡੇ ਐਂਟਰੀ ਆ ਗਈ।
ਮੈਂ ਚੱਕਦੀ ਹਾਂ ਫੋਨ। ਹੈਲੋ।
ਹਾਂ ਹਾਂ ਨਹੀਂ ਤਾਂ ਮੈਂ ਕਰਵਾਤੇ ਸੀ ਪੈਸੇ।
ਹਾਂਜੀ, ਹੋ ਗਿਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, thank you.
ਤੇ ਨਾਲੇ ਇੱਕ ਗੱਲ ਹੋਰ ਸੁਣ ਲਈ ਤੂੰ ਮਾੜਾ ਜਿਹਾ ਧਿਆਨ ਨਾਲ।
ਹੂੰ।
ਇਹ ਨਾ ਜਿਹੜੇ ਪੈਸੇ ਪਾਉਣਗੇ ਆਪਣੇ ਖਾਤੇ 'ਚ, ਉਹ ਨਾ ਮੇਰੇ ਇਸੇ ਖਾਤੇ 'ਚ ਟ੍ਰਾਂਸਫਰ ਕਰਾ ਦੀ, ਤੈਨੂੰ ਵਰਤਣੇ ਨਹੀਂ ਆਉਂਦੇ ਹੈਗੇ।
ਹਾਂਜੀ
ਬਾਕੀ ਸਾਰਾ ਕੁਝ ਤੇਰੇ ਹੀ ਆ, ਜਦੋਂ ਤੈਨੂੰ ਜਿੰਨੀ ਲੋੜ ਹੋਇਆ ਕਰੂ ਮੈਨੂੰ ਦੱਸ ਦਿਆ ਕਰੀ। ਪਹਿਲੇ ਫੋਨ ਤੇ ਤੇਰੇ ਪੈਸੇ ਤੇਰੇ ਕੋਲੇ।
ਹਾਂਜੀ,
ਹੋਰ ਮੈਂ ਤੇਰਾ ਬੈਂਕਾਂ 'ਚ ਜਮ੍ਹਾਂ ਕਰਾਏਂਗੀ, ਹੋਣੇ ਨਹੀਂ ਕਰਨੇ ਨਹੀਂ, ਸੌ ਖਤਰਾ ਇੱਥੇ, ਤੈਨੂੰ ਪਤਾ ਹੀ ਆ।
ਸਹੀ ਗੱਲ ਹੈ, ਨਾਲੇ ਮੈਨੂੰ ਕਿੱਥੇ ਪੈਸੇ ਖਰਚਣੇ ਆਉਂਦੇ ਨੇ। ਬਸ ਠੀਕ ਆ, ਕੋਈ ਨਾ, ਮੈਂ ਸਾਰੇ ਪੈਸੇ ਤੁਹਾਡੇ ਖਾਤੇ 'ਚ ਹੀ ਪਵਾ ਦੂੰਗੀ, ਠੀਕ ਹੈ?
ਓਕੇ, ਧਿਆਨ ਰੱਖੀ।
ਚੰਗਾ। ਉਦੋਂ ਦਾ ਤਾਂ ਕਦੇ ਧਿਆਨ ਪੁੱਛਿਆ ਨਹੀਂ, ਅੱਜ ਮੇਰੇ ਧਿਆਨ ਦੀ ਯਾਦ ਆ ਗਈ। ਮੇਰਾ ਵੈਸੇ ਤਾਂ ਖਾਤਾ ਅਟੈਚ ਆ, ਜੇ ਤੁਸੀਂ ਚਾਹੋ ਉਹਦੇ 'ਚੋਂ ਕੱਟ ਸਕਦੇ ਹੋ, ਪਰ ਜੇ।
ਮੈਡਮ ਬਸ ਸਾਨੂੰ ਇੰਨਾ ਹੀ ਚਾਹੀਦਾ ਸੀਗਾ।
ਐਂ ਕਰੋ ਸਾਹਿਬ ਜੀ, ਗੂਗਲ ਪੇ ਕਰ ਲਓ।
ਇੱਕ ਮਿੰਟ। ਨਹੀਂ ਨਹੀਂ, ਗੂਗਲ ਪੇ ਨਹੀਂ ਕਰਨਾ। ਹੈਲੋ, ਇੱਕ ਮਿੰਟ ਜੀ, ਇੱਕ ਮਿੰਟ ਬਸ ਮੈਡਮ, ਇੱਕ ਮਿੰਟ ਹੀ ਵੇਟ ਕਰੋ। ਹਾਂਜੀ ਗੁਰਪ੍ਰੀਤ ਸਿੰਘ ਜੀ, ਜਿਹੜੇ ਆਹ ਮੈਡਮ ਰੋਸ਼ਨੀ ਕੌਰ ਦੇ ਖਾਤੇ 'ਚ ਪੈਸੇ ਆਏ ਆ, ਇਹਨਾਂ ਨੂੰ ਤੁਸੀਂ ਉਹ ਕਰੋ, ਕੱਢ ਲਓ ਹੁਣ ਇਹਨਾਂ ਨੂੰ, ਐਂਟਰੀ ਮਾਰ ਲਓ ਆਪਣੇ ਉਹਦੇ 'ਚ, ਇਹਨਾਂ ਦਾ ਲੋਨ ਕਲੀਅਰ ਹੋ ਜਾਊਗਾ 10 ਲੱਖ ਰੁਪਏ ਦਾ।
ਠੀਕ ਹੈ ਮੈਡਮ?
ਹਾਂਜੀ।
ਓਕੇ ਜੀ ਮੈਡਮ, ਕੰਗ੍ਰੈਚੁਲੇਸ਼ਨ, ਤੁਸੀਂ ਆਪਦੇ ਮਾਂ ਦੇ ਘਰ ਨੂੰ ਬਚਾ ਲਿਆ।
ਨਹੀਂ ਨਹੀਂ, ਮੈਂ ਨਹੀਂ, ਮੇਰੇ ਘਰ ਨੂੰ ਤਾਂ ਤੁਸੀਂ ਬਚਾਇਆ। ਮੇਰਾ ਇੰਨਾ ਦਿਮਾਗ ਕਿੱਥੇ ਕਿ ਮੈਂ ਉਹ ਬੰਦੇ ਨਾਲ ਐਡੀ ਵੱਡੀ ਸਕੀਮ ਖੇਡ ਲੈਂਦੀ।
ਚਲੋ ਮੈਡਮ, ਬਾਕੀ ਤੁਸੀਂ ਕਲੀਅਰ ਕਰ ਦਿਓ।
ਇਹਦਾ ਸਾਹਿਬ ਜੀ ਆਪਾਂ ਗੇਮ ਲਾ ਗਏ, ਨਾਲ ਤੇ ਇਹਦੀ ਮਾਂ ਦੀ ਨਿਸ਼ਾਨੀ ਇਹਦੇ ਕੋਲੇ ਰਹਿ ਗਈ, ਨਾਲੇ ਆਪਣੇ ਪੈਸੇ ਨਿਕਲੇ, ਇੱਕ ਤੀਰ ਤੇ ਦੋ ਨਿਸ਼ਾਨੇ।
ਚਲੋ ਹੁਣ ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਤਾਂ ਬਣਾ ਕੇ ਲਿਆਉਣੀ ਆ।
ਨਹੀਂ ਨਹੀਂ, ਬਸ ਮੈਡਮ, ਬਹੁਤ ਬਹੁਤ thank you ਤੇ
ਨਾ ਮੈਂ ਚਾਹ ਨਹੀਂ।
ਚਲੋ ਠੀਕ ਹੈ।
ਬਸ ਜੀ, ਖੁਸ਼ ਰਹੋ।
ਭਾਈ ਨਹੀਂ, ਬਹੁਤ ਧੰਨਵਾਦ ਆ ਜਿਹੜੇ ਸਾਡੇ ਅੜੇ ਹੋਏ ਪੈਸੇ ਕਢਾਤੇ।
ਸਾਡਾ ਤਾਂ ਲੋਨ ਕਲੀਅਰ ਹੋ ਗਿਆ, ਬਾਕੀ ਕੋਈ ਗੱਲ ਨਹੀਂ, ਵਾਹਿਗੁਰੂ ਤੁਹਾਡੇ ਤੇ ਮਿਹਰ ਕਰੂਗਾ। ਚਲੋ ਗੁਰਤੇਜ ਸਿੰਘ, ਚੱਲੀਏ ਆਪਾਂ।
ਚਲੋ ਜੀ, ਚਲੋ ਜੀ, ਆਜੋ।
ਰੀਤ ਲੱਗਦਾ ਅੰਦਰ ਬੈਠੀ ਹੋਣੀ। ਰੀਤ, ਰੀਤ,
ਆ ਜਾਓ।
ਲੈ ਆ, ਕਿਵੇਂ ਆ?
ਮੈਂ ਤਾਂ ਠੀਕ ਆ, ਤੁਸੀਂ ਠੀਕ ਹੋ?
ਹਾਂ ਠੀਕ ਆ ਬਸ।
ਮੈਂ ਤਾਂ ਨਾ ਸਹੀ ਪੁੱਛੋ ਜੇ ਤੁਹਾਡੀ ਵੇਟ ਕਰ ਰਹੀ ਸੀ। ਮੈਨੂੰ ਪੱਕਾ ਪਤਾ ਸੀਗਾ ਕਿ ਤੁਸੀਂ ਆਉਂਗੇ ਜ਼ਰੂਰ, ਕਿਉਂਕਿ ਇੰਨੇ ਪੈਸੇ ਮੇਰੇ ਤੋਂ ਕਿੱਥੇ ਸਾਂਭੇ ਜਾਂਦੇ।
ਹੋਰ ਯਾਰ ਸੱਚੀ ਗੱਲ ਆ, ਇੱਥੇ ਸਾਹਮਣੇ ਦਾ ਨਾਲੇ ਯਾਰ ਤੈਨੂੰ ਪਤਾ ਤੇ ਕੰਮ ਕਾਜ ਟਾਈਮ ਲੱਗਦਾ ਸੀਗਾ, ਤੇ ਨਾਲੇ ਤੂੰ ਮੇਰਾ ਨੰਬਰ ਚੱਕ ਕਿਉਂ ਨਹੀਂ ਰਹੀ? ਨਾਲੇ ਬਿਜੀ ਆ ਰਿਹਾ ਹੈਗਾ, ਕੀ ਗੱਲ ਬਲੌਕ ਲਿਸਟ 'ਚ ਪਾ ਰੱਖਿਆ ਹੈਗਾ?
ਬਲੌਕ ਲਿਸਟ 'ਚ ਮੈਂ ਦੇਖਦੀ ਹਾਂ। ਹਾਂ, ਬਲੌਕ ਲਿਸਟ 'ਚ ਹੀ ਪੈ ਗਿਆ। ਮੈਨੂੰ ਨਹੀਂ ਪਤਾ ਕਿਵੇਂ ਪੈ ਗਿਆ। ਵੈਸੇ ਵੀ ਨਾ ਇਹ ਜਿਹੀ ਚਲਾਕੀ ਤੁਹਾਨੂੰ ਹੀ ਆਉਂਦੀ ਆ, ਮੈਨੂੰ ਕਿੱਥੇ ਆਉਂਦੀ ਆ? ਕਿਤੇ ਹੱਥ ਹੁੱਥ ਲੱਗ ਗਿਆ ਹੋਣਾ, ਮੈਨੂੰ ਫੋਨ ਬਾਰੇ ਘੱਟ ਹੀ ਨੌਲੇਜ ਆ।
ਉਹ ਤਾਂ ਚੱਲ ਕੋਈ ਗੱਲ ਨਹੀਂ, ਪੈ ਗਿਆ ਹੋਊਗਾ ਨੰਬਰ ਤਾਂ। ਤੇ ਸੱਚ ਜਿਹੜਾ ਆਪਣੇ ਲਾਟਰੀ ਵਾਲੇ ਪੈਸੇ ਸੀਗੇ ਪਾਏ, ਹਜੇ ਤੱਕ ਆਏ ਨਹੀਂ ਉਹ ਕਿ ਪਾਈ ਨਹੀਂ ਉਹਨਾਂ ਨੇ?
ਨਹੀਂ ਨਹੀਂ, ਪੈਸੇ ਤਾਂ ਉਹਨਾਂ ਨੇ ਉਦੋਂ ਹੀ ਦੇ ਦਿੱਤੇ ਸੀਗੇ ਨਾਲ ਦੀ ਨਾਲ। ਮੈਂ ਹੀ ਕਹਿਤਾ, ਮੈਂ ਕਿਹਾ ਵੀ ਵੀਰੇ ਮੇਰੇ ਤੋਂ ਪੈਸੇ ਸਾਂਭੇ ਨਹੀਂ ਜਾਣੇ ਤੇ ਮੈਂ ਇਕੱਲੀ ਰਹਿਣੀ ਆ, ਕਈ ਵਾਰੀ ਕੋਈ ਚੋਰ ਚੋਰ ਨਾ ਲੈ ਜੇ ਆ ਕੇ, ਹਨਾ।
ਲੈ
ਮੈਂ ਕਹਿਤਾ ਵੀ ਜਦੋਂ ਆਉਣਗੇ ਨਾ ਤੁਸੀਂ ਪੈਸੇ ਉਹਨਾਂ ਨੂੰ ਹੀ ਫੜਾ ਦਿਓ ਜਾਂ ਉਹਨਾਂ ਦੇ ਖਾਤੇ 'ਚ ਟ੍ਰਾਂਸਫਰ ਕਰ ਦਿਓ।
ਕੀ ਯਾਰ ਰੀਤ, ਇੰਨਾ ਕਮਲਾ ਕਿਉਂ ਆ ਤੂੰ? ਤੂੰ ਸਿੱਧਾ ਪੈਸਾ ਮੇਰੇ ਤੈਨੂੰ ਕਿਹਾ ਸੀ ਮੇਰੇ ਖਾਤੇ 'ਚ ਪਵਾਉਣ ਦੀ ਕੀ ਲੋੜ ਪਈ ਸੀਗੀ? ਨਾਲੇ ਹੁਣ ਦੇਖ ਲੈ ਖੜੇ ਪੈਰ ਮੈਂ ਆਇਆਂਗਾ, ਸਾਰਾ ਕੰਮ ਛੱਡ ਕੇ ਆਇਆਂਗਾ, ਮੈਂ ਤਾਂ ਖਾਲੀ ਹੱਥਾਂ ਹੀ ਆ ਗਿਆ, ਮੈਨੂੰ ਐਸੀ ਪਤਾ ਜਾਣਾ ਸੀਗਾ।
ਲੈ ਪਹਿਲਾਂ ਮੇਰੀ ਗੱਲ ਸੁਣੋ, ਜੇ ਭਲਾ ਮੈਂ ਸਿੱਧੇ ਤੁਹਾਡੇ ਖਾਤੇ 'ਚ ਪੈਸੇ ਪਵਾ ਦਿੰਦੀ ਫਿਰ ਤੁਸੀਂ ਆਉਣਾ ਕਿੱਥੇ ਸੀਗਾ? ਮੇਰਾ ਨਹੀਂ ਦਿਲ ਕਰਦਾ ਵੀ ਮੈਂ ਵੀ ਮਿਲਾਂ?
ਲੈ ਅੱਗੇ ਆਉਣਾ ਨਹੀਂ ਸੀਗਾ, ਬਸ ਹੁਣ ਮੈਂ ਕੰਮ ਕਾਰ ਨਿਬੇੜ ਲਿਆ ਸੀ, ਆਉਣਾ ਹੀ ਸੀਗਾ ਮੈਂ ਹੁਣ ਹਫ਼ਤੇ ਦੇ ਵਿੱਚ ਵਿੱਚ ਆਉਣਾ ਸੀਗਾ।
ਚੱਲ ਅੱਛਾ, ਤੇ ਨੰਬਰ ਮੇਰਾ ਤੁਹਾਡੇ ਤੋਂ ਵੀ ਬਲੌਕ ਲਿਸਟ 'ਚ ਪੈ ਗਿਆ ਸੀ?
ਉਹ ਨਾ ਨਾ, ਉਹਦਾ ਮੇਰੇ ਦੋਸਤ ਕੋਲ ਹੁੰਦਾਗਾ, ਉਹ ਆਪਦੀ ਘਰ ਨੂੰ ਫੋਨ ਕਰਦਾ ਹੁੰਦਾਗਾ। ਤੇਰੇ ਨੰਬਰ ਦਾ ਤੇ ਉਹਦੇ ਨੰਬਰ ਦਾ ਬੜਾ ਫਰਕ ਨਹੀਂ ਹੈਗਾ। ਉਹਨੇ ਕਰਨਾ ਉਹਦੀ ਘਰ ਵਾਲੀ ਦਾ ਬਲੌਕ ਸੀ, ਤੇਰਾ ਬਲੌਕ ਕਰ ਦਿੰਦਾ ਸੀਗਾ। ਮੈਂ ਫੇਰ ਕੱਢਦਾ, ਫੇਰ ਬਲੌਕ ਕਰ ਦਿੰਦਾ। ਬੜਾ ਗੰਦਾ ਬੰਦਾ ਸੀਗਾ। ਚੱਲ ਆਪਾਂ ਕਿਸੇ ਨੂੰ ਕਿਉਂ ਮਾੜਾ ਕਹੀਏ, ਹੁਣ ਨਹੀਂ ਬਲੌਕ ਕਰਦਾ ਆ, ਮਤਲਬ ਉਹ ਤੋਂ ਕਰਾਉਂਦਾ।
ਚਲੋ ਮੈਂ ਵੀਰੇ ਨੂੰ ਫੋਨ ਕਰਦੀ ਹਾਂ, ਠੀਕ ਆ, ਵੀ ਜਲਦੀ ਤੁਹਾਨੂੰ ਪੈਸੇ ਦੇ ਦੇਣ।
ਹਾਂ ਪੈਸੇ ਲੈ ਕੇ ਆਵੇ ਫਿਰ ਤੇਰੇ ਆਪਾਂ ਮੇਰੇ ਖਾਤੇ ਆਪਣੇ ਖਾਤੇ ਜਮ੍ਹਾਂ ਕਰਾਈਏ ਆਪਾਂ।
ਹੈਲੋ।
ਹੈਲੋ, ਹਾਂਜੀ ਮੈਡਮ।
ਹਾਂਜੀ ਵੀਰੇ, ਤੁਸੀਂ ਕਿੱਥੇ ਸੀਗੇ?
ਮੈਡਮ, ਤੁਹਾਡੇ ਪਿੰਡ ਤੋਂ ਵੀ ਇੱਕ ਹੋਰ ਰਿਕਵਰੀ ਆਈ, ਉਹ ਕਰੀ ਜਾਂਦੇ ਸੀਗੇ।
ਅੱਛਾ ਅੱਛਾ ਬਈ, ਫਿਰ ਤਾਂ ਬਹੁਤ ਵਧੀਆ ਗੱਲ ਆ। ਐਵੇਂ ਕਰਦੇ ਤੁਸੀਂ ਮਾੜਾ ਜਿਹਾ ਆਪਣੇ ਘਰੇ ਆ ਕੇ ਜਾਇਓ।
ਜੀ ਜੀ ਭੈਣ ਜੀ, ਬਸ 5 ਮਿੰਟ ਲੱਗਣਗੇ।
ਹਾਂਜੀ, ਆ ਜਾਓ ਤੁਸੀਂ, ਮੈਂ ਇੰਨੇ ਚਾਹ ਪਾਣੀ ਬਣਾਉਣੀ ਆ।
ਓਕੇ ਓਕੇ ਭੈਣ, ਓਕੇ ਓਕੇ ਭੈਣ ਜੀ।
ਕਿਉਂ?
ਲੈ।
ਕੀ ਕਹਿੰਦੇ?
ਕਹਿਣਾ ਕੀ ਆ, ਤੁਹਾਡੀ ਤਾਂ ਕਿਸਮਤ ਹੀ ਬਾਹਲੀ ਚੰਗੀ ਆ। ਕਹਿੰਦੇ 5 ਮਿੰਟ 'ਚ ਹੀ ਆ ਗਏ, ਆਪਣੇ ਪਿੰਡ 'ਚ ਹੀ ਨੇ, ਬਸ ਆਉਂਦੇ ਆ।
ਇੱਥੇ ਹੀ?
ਹੂੰ।
ਸੱਚੀ ਗੱਲ ਆ, ਆਪਣੇ ਪਿੰਡਾਂ ਹੈ ਹੀ ਡਿਫਾਲਟਰਾਂ ਦਾ ਜ਼ਿਆਦਾ ਹੈ। ਬੈਂਕਾਂ ਬੂੰਕਾਂ ਵਾਲੇ ਵਿਚਾਰੇ ਇੱਥੇ ਹੀ ਫਿਰਦੇ ਰਹਿੰਦੇ ਹੈਗੇ, ਤਾਂ ਹੀ ਤਾਂ ਮੇਰੇ ਇੱਥੇ ਰਹਿਣ ਨੂੰ ਦਿਲ ਨਹੀਂ ਕਰਦਾ। ਬਾਹਰ ਠੀਕ ਆ ਮਤਲਬ ਆਪਣਾ, ਕਿਉਂਕਿ ਤੁਹਾਨੂੰ ਵੀ ਬੁਲਾਉਣਾ ਆ। ਦੇਖ ਲਾ, ਕੰਮ ਵਾਲੇ ਦੇ ਪਿੱਛੇ ਫੋਨ ਆਉਣ ਵੀ ਲੱਗ ਗਏ। ਤਾਈਓ ਮੈਂ ਨਹੀਂ ਆਉਂਦਾ, ਤੂੰ ਮੈਨੂੰ ਕਹਿ ਦੇਣਾ ਤੁਸੀਂ ਆਉਂਦੇ ਨਹੀਂ।
ਕੋਈ ਕੰਮ ਵਾਲੀ ਤਾਂ ਨਹੀਂ ਰੱਖੀ ਹੋਈ ਤੁਸੀਂ?
ਲੈ, ਕੰਮ ਵਾਲੀ ਰੱਖੀ ਹੋਈ, ਕੰਮ ਵਾਲੀ ਕੀ ਰੱਖਣ ਦੀ ਲੋੜ ਆ? ਉਹ ਤਾਂ ਅਸੀਂ ਦੋ ਜਾਣੇ ਆ, ਮੈਂ ਤੇ ਮੇਰੀ ਘਰ, ਮਤਲਬ ਮੈਂ ਤੇ ਮੇਰਾ ਦੋਸਤ, ਹੋਰ ਕਿਹੜੇ ਹੁਣ? ਤੈਨੂੰ ਪਤਾ ਤੇਰੇ ਤੋਂ ਇਲਾਵਾ ਤਾਂ ਮੈਂ ਕਿਸੇ ਨਾਲ ਦੇਖ ਵੀ ਨਹੀਂ ਸਕਦਾ, ਹਨਾ? ਲੱਗਦਾ ਭਾਜੀ ਹੁਣੀ ਆ ਗਏ। ਆ ਜਾਓ, ਆ ਜਾਓ ਭਾਜੀ, ਆ ਜਾਓ, ਬੈਠੋ ਬੈਠੋ, ਆ ਜਾਓ ਭਾਜੀ, ਲੰਘਿਓ, ਆ ਜਾਓ।
ਹਾਂਜੀ ਮੈਡਮ ਜੀ।
ਦੱਸੋ ਭਾਈ, ਫੋਨ ਕੀਤਾ ਜੀ ਤੁਸੀਂ?
ਹਾਂਜੀ, ਇਹ ਮੇਰੇ ਹਸਬੈਂਡ ਨੇ।
ਓਕੇ ਓਕੇ, ਲਖਵਿੰਦਰ ਸਿੰਘ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾ ਕੈਨੇਡਾ ਦੇ ਵਿੱਚ ਕੰਮ ਆਗਾ, ਟਰਾਂਸਪੋਰਟ ਦਾ ਵੀ ਹੈ।
ਓਕੇ ਓਕੇ, ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਤੁਹਾਡੇ ਦਰਸ਼ਨ ਹੋ ਗਏ ਇੰਨੀ ਮਹਾਨ ਸ਼ਖਸੀਅਤ ਦੇ।
ਹਾਂ, ਕਈ ਵਾਰ ਜੇ ਹਾਂ ਹਾਂ, ਦੱਸਿਆ ਹੋਣਾ ਰੀਤ ਨੇ ਨਾ ਕੰਮ ਕਾਰ ਬਾਰੇ।
ਹਾਂ ਹਾਂ ਹਾਂ, ਬਹੁਤ ਦੱਸਿਆ। ਕਹਿੰਦੇ ਏਡੇ ਏਡੇ ਕੰਮ ਕਰਦੇ ਆ ਤੁਸੀਂ ਤਾਂ।
ਚਲੋ ਰੱਬ ਦੀ ਮਿਹਰ ਆ, ਇਹਨਾਂ ਨਾਲ ਹੀ ਆਪਾਂ।
ਔਰ ਤੁਹਾਡੇ ਵਰਗੇ ਨਾ ਮਹਾਨ ਬੰਦੇ ਬਹੁਤ ਘੱਟ ਮਿਲਦੇ ਆ। ਇੱਧਰ ਹੀ ਆ ਤੁਹਾਡਾ ਇਹ ਕੰਮ ਕਿ ਬਾਹਰ ਵੀ ਆ?
ਨਾ, ਬਾਹਰ ਵੀ ਹੈ ਜੀ। ਇੱਥੇ ਤਾਂ ਆਪਣਾ ਕੰਮ ਨੂੰ ਬੰਦ ਆ, ਇੱਥੇ ਕੁਝ ਨਹੀਂ ਹੈਗਾ ਇੱਥੇ।
ਆਹੋ, ਬਾਹਰ ਲੋਨ ਨਹੀਂ ਨਾ ਦਿੰਦੇ ਫਿਰ ਤੁਹਾਨੂੰ।
ਹਾਂ, ਲੋਨ ਨਹੀਂ, ਨਹੀਂ ਨਹੀਂ, ਲੋਨ ਮਿਲ ਜਾਂਦਾ, ਕੋਈ ਵੱਡੀ ਗੱਲ ਨਹੀਂ।
ਉਧਰ ਭਰਾਉਂਦੇ ਆ ਨਾ ਜੀ ਡਾਂਗ ਨਾਲ।
ਹਾਂ ਹਾਂ, ਇਹ ਤਾਂ ਹੈ, ਕਾਨੂੰਨ ਤਾਂ ਸਖਤ ਨੇ ਉਧਰ ਖਰਾ।
ਸਖਤ ਨੇ ਜੀ।
ਆਪਣੇ ਵੀ ਇਧਰ ਬਹੁਤ ਸਖਤ ਨੇ।
ਹਾਂਜੀ, ਫਿਰ ਹੁਣ ਤੁਸੀਂ ਇੱਧਰ ਕਿਵੇਂ ਗੇੜਾ ਮਾਰਿਆ, ਮੈਨੂੰ ਇਹ ਦੱਸੋ।
ਹਾਂ, ਉਹਦਾ ਤੁਹਾਨੂੰ ਪਤਾ ਹੀ ਹੋਣਾ ਸ਼ਾਇਦ, ਫੋਨ ਤੇ ਗੱਲ ਆਪਣੀ ਹੋਈ ਸੀ ਨਾ।
ਹਾਂਜੀ ਹਾਂਜੀ, ਆਪਣੀ ਹੋਈ ਸੀਗੀ।
ਉਹ ਸਾਡੀ ਨਾ ਲਾਟਰੀ ਨਿਕਲੀ ਆ, ਤੁਹਾਨੂੰ ਪਤਾ।
ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ।
ਸ਼ਰਮ?
ਸਾਰੀ ਕਿਹੜੀ ਲਾਟਰੀ ਦੀ ਗੱਲ ਕਰਦੇ ਹੋ ਤੁਸੀਂ?
ਕਿਹੜੀ ਲਾਟਰੀ ਦੀ? 10 ਲੱਖ ਰੁਪਇਆ, 8 ਲੱਖ ਦਾ ਤੁਸੀਂ ਲੋਨ ਲੈ ਕੇ ਇਹਨਾਂ ਦੀ ਮਦਰ ਦੇ ਨਾਂ ਤੇ
ਫਰਾਰ ਹੋ ਗਏ ਇੱਥੋਂ।
ਫਰਾਰ ਹੋ ਗਏ, ਜਿਹਦਾ 10 ਲੱਖ ਰੁਪਇਆ ਹੋਇਆ ਪਿਆ ਸੀ, 2 ਲੱਖ ਰੁਪਇਆ ਵਿਆਜ ਹੋਇਆ ਪਿਆ ਸੀ, ਤਿੰਨ ਤੁਸੀਂ ਕਿਸ਼ਤਾਂ ਭਰੀਆਂ। ਸ਼ਰਮ ਤਾਂ ਨਹੀਂ ਆਉਂਦੀ ਤੁਹਾਨੂੰ? ਕੀ ਕਸੂਰ ਹੈ ਇਹਨਾਂ ਦਾ? ਕੀ ਕਸੂਰ ਸੀ ਇਹਨਾਂ ਦੀ ਮਾਂ ਦਾ? ਲੋਕ ਤਾਂ ਇਹਨਾਂ ਦੇ ਘਰ ਨੂੰ ਲੱਗਦਾ ਨਾ, ਤੁਹਾਡਾ ਕੀ ਜਾਂਦਾ? ਉਧਰ ਬੈਠੇ ਸੀ ਬੇਸ਼ਰਮਾਂ ਵਾਂਗੂ ਤੁਸੀਂ।
ਰੀਤ, ਐਡਾ ਵੱਡਾ ਧੋਖਾ, ਉਹ ਵੀ ਮੇਰੇ ਨਾਲ।
ਹਾਂ, ਕਿਉਂ? ਜਦੋਂ ਤੁਸੀਂ ਧੋਖਾ ਕਰ ਸਕਦੇ ਹੋ, ਫਿਰ ਮੈਂ ਨਹੀਂ ਕਰ ਸਕਦੀ?
ਲੈ, ਅਗੇ ਧੋਖਾ ਕਰ ਸਕਦਾ। ਮੈਂ ਤੈਨੂੰ ਕਹਿ ਰਿਹਾ ਯਾਰ ਵੀ ਮੈਨੂੰ ਸਾਲ ਦੋ ਸਾਲ ਦਾ ਹੋਰ ਟਾਈਮ ਦੇ, ਮੈਂ ਚਾਰ ਪੈਸੇ ਜੋੜ ਕੇ ਇੱਥੇ ਆਉਂਗਾ ਤੇ ਸਾਰੇ ਕਰਜ਼ੇ ਚੁਕਾਵਾਂਗੇ।
ਓ ਓ ਕਾਕਾ,
ਇਹ ਮੇਰੇ ਹੱਥ 'ਚ ਲੋਨ, ਮੇਰੇ ਹੱਥ 'ਚ ਆ। ਤੁਹਾਨੂੰ ਪਤਾ ਰੋਜ਼ ਮੇਰਾ ਕਿਵੇਂ ਜਲੂਸ ਨਿਕਲਦਾ ਸੀ।
ਸਰਕਾਰੀ ਕੰਮ ਆ ਇਹ, ਹੱਥ 'ਚ ਨਹੀਂ ਤੈਨੂੰ ਸਾਲ ਦਾ ਹੋਰ।
ਚਲ ਠੀਕ ਆ, ਮੈਂ ਤੁਹਾਡੀ ਗੱਲ ਨਾਲ ਐਗਰੀ ਆ। ਪਹਿਲਾਂ ਤਾਂ ਤੁਸੀਂ ਸਾਲ ਦਾ ਟਾਈਮ ਕਹਿ ਰਹੇ ਹੋ ਵੀ ਇੱਕ ਸਾਲ 'ਚ ਸੈੱਟ ਹੋਊਗਾ। ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ 1 ਕਰੋੜ ਦੀ ਲੋਟਰੀ ਨਿਕਲੀ ਆ, ਫਿਰ 10 ਲੱਖ ਕਿੱਥੋਂ ਆਇਆ ਬਈ?
ਬੋਲੋ।
ਉਹ ਇੰਨੇ ਕੁ ਪੈਸਾ ਤਾਂ ਮੈਂ ਇਧਰ ਉਧਰ ਕਰ ਲਿਆ ਸੀਗਾ, ਹੁਣ ਤੇਰੇ ਲਈ ਮੈਂ 10 ਲੱਖ ਦਾ ਵੀ ਨਹੀਂ ਹੱਲ ਕਰ ਸਕਦਾ?
ਹਾਂ, ਮੇਰੇ ਲਈ ਜਦੋਂ ਆ 15-20 ਹਜ਼ਾਰ ਕਿਸ਼ਤ ਦਾ ਹੱਲ ਨਹੀਂ ਹੁੰਦਾ ਸੀ, 10 ਲੱਖ ਦਾ ਹੱਲ ਕਿੱਥੋਂ ਹੋ ਗਿਆ?
ਮੈਡਮ ਜੀ, ਅਸੀਂ ਦੱਸਤਾ ਕਾਕਾ ਜੀ, ਇਹਦੇ ਅਕਾਊਂਟ ਤੋਂ ਅਸੀਂ ਕਿਸ਼ਤਾਂ ਕੱਟ ਲਈਆਂ, 10 ਦਾ 10 ਲੱਖ ਰੁਪਇਆ ਕੱਟ ਲਿਆ। ਅਸੀਂ ਜਾ ਸਕਦੇ ਹਾਂ ਹੁਣ ਮੈਡਮ ਜੀ, ਜਾ ਸਕਦੇ ਹਾਂ?
ਉਹ ਲੈ ਲੈ ਭਾਜੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਮੈਂ ਪਤਾ ਕਿਵੇਂ ਪੈਸੇ ਇਕੱਠੇ ਕੀਤੇ ਸੀਗੇ?
ਚਲੋ ਗੁਰਤੇਜ ਸਿੰਘ ਜੀ, ਆਪਾਂ ਚੱਲੀਏ।
ਜਿਵੇਂ ਮਰਜ਼ੀ ਕੀਤੇ ਹੁਣ, ਤੁਹਾਨੂੰ ਪਤਾ
ਦੇਖੋ ਜੀ, ਤੁਸੀਂ ਕਿਵੇਂ ਮਰਜ਼ੀ ਕੀਤੇ ਆ ਚਾਹੇ ਨਹੀਂ ਕੀਤੇ, ਸਾਡਾ ਜਿਹੜਾ ਸਮੇਤ ਵਿਆਜ ਮੂਲ ਸੀ ਅਸੀਂ ਆਪਦਾ ਵਸੂਲ ਕਰ ਲਿਆ। ਇਹ ਕੁੜੀ ਦਾ ਘਰ ਬਚ ਗਿਆ ਜਿੰਦਾ ਲੱਗਣ ਕੰਨਿਓ। ਕਿਵੇਂ ਮਰਜ਼ੀ ਕਰੋ ਨਾ ਕਰੋ, ਅਸੀਂ ਚੱਲੇ ਆ।
ਮੇਰੇ ਉਧਰ ਕੰਮ ਨੂੰ ਜਿੰਦਾ ਲੱਗ ਜਾਣਾ ਜੀ, ਤੁਸੀਂ ਗੱਲ ਨੂੰ ਸਮਝੋ।
ਉਹ ਸਾਨੂੰ ਠੇਕਾ ਨਹੀਂ ਲਿਆ ਜੀ ਤੁਹਾਡੇ ਕੰਮਾਂ ਦਾ।
ਚਲੋ।
ਜਦੋਂ ਤੁਸੀਂ ਦੋ ਨੰਬਰ ਕੰਮ ਕਰ
ਬਾਜੀ ਗੱਲ ਤਾਂ ਸੁਣੋ ਯਾਰ।
ਆਜੋ ਜੀ, ਆਜੋ।
ਸਕਦੇ ਹੋ।
ਉਹ
ਹਾਂ, ਕੁਛ ਰਹਿ ਗਿਆ?
ਖੁਸ਼ ਆ ਹੁਣ?
ਮੈਂ ਤਾਂ ਬਹੁਤ ਖੁਸ਼ ਹਾਂ, ਤੁਸੀਂ ਵੀ ਬਹੁਤ ਖੁਸ਼ ਹੋਣੇ ਨਾ ਉਧਰ ਕੋਈ ਹੋਰ ਵਿਆਹ ਕਰਵਾ ਕੇ ਮੈਨੂੰ ਧੋਖਾ ਦੇ ਕੇ। ਮੇਰੀ ਮਾਂ ਦੀ ਨਿਸ਼ਾਨੀ ਵੀ ਅੱਜ ਖੁੱਜ ਜਾਣੀ ਸੀ। ਨਾਲੇ ਨਿਕਲੋ ਮੇਰੇ ਘਰ ਤੋਂ ਬਾਹਰ, ਚਲੋ।
ਲੈ ਹੁਣ ਤੇਰਾ ਘਰ ਹੋ ਗਿਆ ਰੀਤ ਯਾਰ, ਕਿਹੋ ਜਿਹੀਆਂ ਗੱਲਾਂ ਕਰਦੀ ਆਂ ਤੂੰ?
ਹਾਂ, ਮੈਨੂੰ ਯਾਰ ਯੂਰ ਕਹਿਣ ਦੀ ਲੋੜ ਨਹੀਂ, ਮੇਰੇ ਘਰ ਤੋਂ ਬਾਹਰ ਹੋ ਜਾਓ, ਨਹੀਂ ਤਾਂ ਮੈਥੋਂ ਨਾ ਘੜੀਸਾ ਪਾ ਕੇ ਬਾਹਰ ਕੱਢਣਾ। ਹਜੇ ਵੀਰੇ ਹੁਣੀ ਗੇਟ 'ਚ ਹੀ ਨੇ।
ਹਜੇ ਮੇਰਾ 10 ਲੱਖ ਰੁਪਇਆ, ਆਪਣਾ 10 ਲੱਖ ਰੁਪਇਆ ਡੁੱਬ ਗਿਆ, ਤੇਰੇ ਮਨ 'ਚ ਨਹੀਂ ਹੈਗਾ?
ਲੈ, ਤੁਹਾਨੂੰ ਪਤਾ ਹੈ ਮੇਰੇ ਮਾਪਿਆਂ ਨੇ ਘਰ ਕਿਵੇਂ ਇੱਕ ਇੱਕ ਰੁਪਇਆ ਜੋੜ ਕੇ ਬਣਾਇਆ, ਤੇ ਤੁਸੀਂ ਲੋਨ ਲੈਣ ਲੱਗੇ ਮਾੜੀ ਜਿਹੀ ਵੀ ਸ਼ਰਮ ਨਹੀਂ ਸੋਚੀ ਹੈਗੀ, ਉੱਪਰੋਂ ਕਿਸ਼ਤਾਂ ਨਹੀਂ ਭਰੀਆਂ। ਜਾ ਨਿਕਲੋ ਇੱਥੋਂ। ਨਾਲੇ ਰਹਿੰਦੀ ਗੱਲ, 4 ਮਹੀਨੇ ਤੋਂ ਨਾ ਮੈਂ ਬਲੌਕ ਲਿਸਟ 'ਚ ਆ, ਤੁਹਾਨੂੰ ਪਤਾ ਮੈਂ ਕਿਵੇਂ ਕੱਟੇ ਦਿਨ।
ਚੱਲ ਠੀਕ ਆ, ਜੇ ਤੇਰੀ ਇਹੀ ਜਿੱਦ ਆ ਨਾ ਫਿਰ ਠੀਕ ਆ।
ਇਹ ਮੇਰੀ ਜਿੱਦ ਨਹੀਂ ਹੈਗੀ, ਤੁਸੀਂ ਮੈਨੂੰ ਸਿਖਾਇਆ ਏ ਵੀ ਕਿਵੇਂ ਧੋਖਾ ਕਰੀਦਾ ਹੁੰਦਾ।
ਨਾਲੇ
ਜਾਓਗੇ ਕਿ ਧੱਕੇ ਮਾਰ ਕੇ ਕੱਢਾਂ? ਮੈਂ ਚਾਹੁੰਦੀ ਨਹੀਂ ਵੀ ਮੈਂ ਤੁਹਾਨੂੰ ਧੱਕੇ ਮਾਰਾਂ। ਜੇ ਇੱਜ਼ਤ ਨਾਲ ਜਾ ਸਕਦੇ ਚਲੇ ਜਾਓ।
ਚੱਲ ਠੀਕ ਆ, ਜੇ ਹੋ ਸਕਦਾ ਰੀਤ ਯਾਰ ਮੈਨੂੰ ਮਾਫ ਕਰ ਦੇ, ਮੈਂ ਤੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ।
ਤੁਸੀਂ ਮਾਫੀ ਦੇ ਲਾਇਕ ਨਹੀਂ ਹੈਗੇ। ਪੁੱਛ ਲਿਓ ਜੇ ਬਾਹਰ ਵਾਲੀ ਤੁਹਾਨੂੰ ਬੁਲਾਉਂਦੀ ਆ ਤਾਂ ਦੁਬਾਰਾ ਚਲੇ ਜਾਇਓ। ਐਸੇ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਬੁਲਾ ਲੂਗੀ। ਤੁਸੀਂ ਸੀ ਜਿਹੜਾ ਉਹਨੂੰ ਖਵਾਈ ਗਏ। ਚਲੋ ਨਿਕਲੋ ਬਾਹਰ।
ਯਾਰ ਮੈਂ ਹੁਣ ਵੀ ਸੁਧਰ ਸਕਦਾ ਰੀਤ।
ਆਹ ਬੰਨੇ ਹੱਥ, ਮੈਨੂੰ ਲੋੜ ਨਹੀਂ ਹੈਗੀ ਇੱਥੇ ਕਿਸੇ ਦੀ ਹਮਦਰਦੀ ਦੀ, ਜਾਓ।
ਦੋਸਤੋ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤੁਸੀਂ ਆਪਣੇ ਹੁਣੇ ਹੁਣੇ ਵੀਡੀਓ ਵੇਖੀ ਆ। ਵੀਡੀਓ 'ਚ ਵੈਸੇ ਮੈਂ ਨਹੀਂ ਸੀ, ਮੇਰੇ ਡ੍ਰਿਪ ਲੱਗੀ ਹੋਈ ਸੀ, ਮੈਂ ਬਿਮਾਰ ਆਂਗੀ। ਤੇ ਵੀਡੀਓ ਬਣਾਉਣ ਦਾ ਆਪਣਾ ਇੱਕ ਹੀ ਮਕਸਦ ਹੁੰਦਾ, ਮੈਸੇਜ ਹੁੰਦਾ ਹਨਾ ਸਾਰਿਆਂ ਲਈ, ਕਿ ਆਪਾਂ ਭਰੋਸਾ ਕਰਕੇ ਕਈ ਵਾਰੀ ਮੈਂ ਆਮ ਮੇਰੇ ਦੇਖਣ ਦੇ ਵਿੱਚ ਵੀ ਆਇਆ ਕਿ ਆਪਦੇ ਡਾਕੂਮੈਂਟਾਂ ਤੇ ਲੋਨ ਵੀ ਦਵਾ ਦਿੰਦੇ ਹੈਗੇ, ਵੀ ਚਲੋ ਕੋਈ ਨਾ, ਆਸ ਗੁਆਂਢ ਨੂੰ ਵੀ ਕੋਈ ਗੱਲ ਨਹੀਂ, ਤੁਸੀਂ ਵਰਤ ਲਓ ਹਨਾ, ਵੀ ਲੈ ਲਓ ਲੋਨ, ਬਾਅਦ ਵਿੱਚ ਭਰਦੇ ਨਹੀਂ ਹੈਗੇ, ਫਰਾਡ ਕਰ ਜਾਂਦੇ ਆ ਹਨਾ, ਅਗਲਿਆਂ ਦੇ ਸਿਰ ਵਰ ਜਾਂਦਾ ਗਾ ਪੈਸਾ। ਕਿਉਂਕਿ ਅੱਜ ਕੱਲ੍ਹ ਹਰੇਕ ਦਾ ਪੈਸੇ ਦੇ ਵਿੱਚ ਹੱਥ ਤੰਗ ਹੈਗਾ।
ਹਨਾ, ਕੋਈ ਵੀ ਇਨਸਾਨ ਇੱਦਾਂ ਨਹੀਂ ਹੈਗਾ ਜਿਹਦੇ ਕੋਲ ਘਰੇ ਪੈਸਾ ਪਿਆ ਹੋਊਗਾ। ਤੇ ਬਾਕੀ ਤੁਸੀਂ ਸਟੋਰੀ ਦੇ ਵਿੱਚ ਦੇਖਿਆ ਵੀ ਹਸਬੈਂਡ ਹਨਾ ਧੋਖੇ ਨਾਲ ਵਿਆਹ ਕਰਾ ਕੇ ਹਨਾ ਘਰ ਤੇ ਲੋਨ ਲਾਣ ਲੈ ਕੇ ਪੈਸਾ ਖਾ ਕੇ ਆਪਦਾ ਰਫੂ ਚੱਕਰ ਹੋ ਜਾਂਦਾ, ਬਾਹਰ ਚੱਲ ਜਾਂਦਾ ਤੇ ਬਾਅਦ ਵਿੱਚ ਨਤੀਜਾ ਹੁੰਦਾ ਜਿਹੜਾ ਉਹ ਲੇਡੀਜ਼ ਨੂੰ ਭੁਗਤਣਾ ਪੈਂਦਾ। ਇਸ ਕਰਕੇ ਪਲੀਜ਼ ਇਹ ਜਿਹੀਆਂ ਝੂਠੀਆਂ ਅਫਵਾਹਾਂ ਤੋਂ, ਜੋ ਵੀ ਅੱਜ ਕੱਲ੍ਹ ਲੋਕ ਕਰਦੇ ਆ ਜਾਂ ਆਪਾਂ ਬਿਨਾਂ ਸੋਚੇ ਸਮਝੇ ਕਰ ਦਿੰਦੇ ਆ, ਇਹਨਾਂ ਚੀਜ਼ਾਂ ਤੋਂ ਬਚਿਆ ਕਰੋ ਵੀ ਇਹ ਨਾ ਹੋਵੇ ਬਾਅਦ ਵਿੱਚ ਤੁਹਾਨੂੰ ਪਛਤਾਵਾ ਹੀ ਰਹਿ ਜੇ, ਤੁਹਾਡੇ ਪੱਲੇ ਪਛਤਾਵਾ ਪੈ ਜੇ, ਮੁੜ ਕੇ ਵੇਲਾ ਹੱਥ ਨਹੀਂ ਆਉਂਦਾ, ਘਰੋਂ ਬੇਘਰ ਹੋ ਜਾਂਦੇ ਆ। ਤੇ ਬਾਕੀ ਜੋ ਵੀ ਆਪਾਂ ਲੋਨ ਵਗੈਰਾ ਲੈਂਦੇ ਆ ਤੇ ਉਹ ਤੋਂ ਬਚਿਆ ਕਰੋ। ਬਾਕੀ ਬਜਾਜ ਫਾਈਨਾਂਸ ਦਾ ਦੱਸ ਦਿੰਦੀ ਆ, ਉਹ 'ਚ ਵੀ ਨਾ ਜ਼ਿਆਦਾ ਫਸਿਆ ਕਰੋ, ਕਿਉਂਕਿ ਮੇਰਾ SBI ਦਾ ਖਾਤਾ ਨਿਲ ਕਰਤਾ ਗਾ, ਮੇਰੇ ਨਾਲ ਖੁਦ ਨਾਲ ਹੋ ਚੁੱਕੀ ਆ। ਜੇ ਅਗਲਿਆਂ ਨੂੰ ਕਹਿੰਦੇ ਹੈਗੇ ਤੇ ਅਗਲੇ ਕਹਿ ਦਿੰਦੇ ਹੈਗੇ ਵੀ ਨਹੀਂ, ਅਸੀਂ ਤਾਂ ਐਂ ਕਰਤਾ ਸੀ। ਵੀ ਭਰੋਸੇ ਦੇ ਉੱਤੇ ਆਪਾਂ ਕਿਸੇ ਨੂੰ ਡਾਕੂਮੈਂਟ ਜੇ ਆਪਾਂ ਸੌਂਪਤੇ, ਉਹਦਾ ਨਤੀਜਾ ਭੁਗਤਣਾ ਪਿਆ ਮੈਨੂੰ, ਠੀਕ ਆ। ਨਾ ਮੈਂ ਆਪਦਾ HDFC ਦਾ ਖਾਤਾ ਯੂਜ਼ ਕਰ ਸਕਦੀ ਹਾਂ। SBI ਦੇ ਵਿੱਚ ਇੰਨਾ ਦੇਣ ਲੈਣ ਹੋਇਆ ਸੀ ਕਿ ਮੇਰੀਆਂ ਐਂਟਰੀਆਂ 2-2 ਲੱਖ ਰੁਪਏ ਦੀਆਂ ਐਂਟਰੀਆਂ ਉਹ 'ਚ ਕੀਤੀਆਂ ਹੋਈਆਂ ਸੀਗੀਆਂ। ਤੇ ਜਿਹੜਾ ਮੈਨੂੰ ਉਹ ਬਜਾਜ ਫਾਈਨਾਂਸ ਤੋਂ ਲੋਨ ਕਰਾਇਆ, ਮੈਂ ਵੀਡੀਓ ਵੀ ਬਣਾ ਕੇ ਪਾਉਂਗੀ ਵੀ ਕਿਹਨੇ ਉਹ ਕੀਤਾ ਸੀ, ਮੈਂ ਸਪੈਸ਼ਲੀ ਇੰਸਟਾਗ੍ਰਾਮ ਤੇ ਵੀਡੀਓ ਪਾਉਂਗੀ। ਮਤਲਬ ਕਿ ਮੇਰਾ ਖਾਤਾ ਨਿਲ ਕਰਤਾ ਕਿ ਹੁਣ ਮੇਰੇ ਸਿਰ ਪੈਸੇ ਖੁਦ ਦੇ ਸਿਰ ਟੁੱਟੇ ਪਏ ਹੈਗੇ। ਵੀ ਪਲੀਜ਼ ਐਦਾਂ ਦੇ ਅਫਵਾਹਾਂ ਤੋਂ ਬਚਿਆ ਕਰੋ। ਇਦੋਂ ਤਾਂ ਨਾ ਵਿਆਜ ਤੇ ਕਿਸੇ ਤੋਂ ਚੱਕ।